ਸਭ ਤੋਂ ਪਹਿਲਾਂ ਇਲੈਕਸ਼ਨ ਜਿਹੜਾ ਮੇਰਾ ਮਨ ਸੀਗਾ ਕਿ ਉਹ ਮੈਂ ਲੋਕ ਸਭਾ ਦਾ ਹੀ ਲੜਾਂ। ਮੈਂ ਸਿਰਫ ਤਿੰਨ ਹੀ ਕੰਮ ਕਰਨੇ ਸੀ ਬਣਨ ਤੋਂ ਬਾਅਦ, ਐਜੂਕੇਸ਼ਨ, ਹੈਲਥ, ਇਹ ਦੋਨੋਂ ਚੀਜ਼ਾਂ ਫ੍ਰੀ ਹੋਣੀਆਂ ਚਾਹੀਦੀਆਂ ਹਰ ਇੱਕ ਬੰਦੇ ਵਾਸਤੇ, ਬਿਨਾਂ ਕਿਸੇ ਨਾਲ ਭੇਦਭਾਵ ਦੇ। ਔਰ ਤੀਸਰੀ ਗੱਲ ਇਹ ਆ ਕਿ ਚਾਹੇ ਕਿਸੇ ਨੂੰ ਪ੍ਰਾਈਵੇਟ ਹੀ ਲਾਓ, ਤੁਸੀਂ ਨੌਕਰੀ ਤਾਂ ਲਾਓ। ਤੇ ਮੈਂ ਕਾਫੀ ਵਾਰ ਸੁਣਿਆ ਉਹਨਾਂ ਨੂੰ, ਉਹ 3 ਮਿੰਟਾਂ ਹੀ ਟਪਾਉਂਦੇ, ਮੈਂ ਜੀ ਕੈਪਟਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਇੱਥੇ ਭੇਜਿਆ। ਲੋਕਾਂ ਦਾ ਕੋਈ ਧੰਨਵਾਦ ਨਹੀਂ, ਵੋਟਾਂ ਤਾਂ ਆਪਾਂ ਪਾਈਆਂ, ਗੱਲ ਤਾਂ ਤੁਸੀਂ ਸਾਡੀ ਰੱਖ ਹੀ ਨਹੀਂ ਰਹੇ। ਇੱਕ ਵੀ ਮੁੱਦਾ ਦੱਸ ਦਿਓ ਮੈਨੂੰ ਰੱਖਿਆ, 7 ਡਿਬੇਟ 'ਚ ਸ਼ਾਮਲ ਹੋਏ, ਕੋਈ ਇੱਕ ਵੀ ਬਿੱਲ ਦਿਖਾ ਦਿਓ ਰੱਖਿਆ, ਕੋਈ ਇੱਕ ਵੀ ਪੰਜਾਬ ਦੀ ਖਾਤਰ ਡਿਬੇਟ ਕੀਤੀ ਦਿਖਾ ਦਿਓ ਮੈਨੂੰ। ਤੁਸੀਂ ਸਰਪੰਚ ਦੇ ਚੋਣਾਂ ਨਾ ਕਰਾਓ, ਸਰਬਸੰਮਤੀ ਨਾ ਬਣਾਓ, ਨਾ ਤੁਸੀਂ ਉਹ ਤੋਂ ਨਸ਼ਾ ਖਾਓ, ਨਾ ਉਹਦਾ 1 ਰੁਪਈਆ ਲਵਾਓ, ਨਾ ਉਹ ਤੋਂ ਪੈਸੇ ਵੰਡਾਓ। ਉਸ ਤੋਂ ਬਾਅਦ ਉਹਨੂੰ ਕਹੋ ਵੀ ਤੂੰ ਹੁਣ ਸਾਡਾ ਕੰਮ ਕਰ, ਸਾਰੇ ਕੰਮ ਕਰਵਾਓ ਤੂੰ ਇੱਕ ਟੋਕ ਕੇ। ਕਿਉਂ ਕਰਵਾਓਗੇ?
ਹੂੰ
ਕਿਉਂਕਿ ਤੁਸੀਂ ਉਹ ਬੰਦੇ ਨੂੰ ਸਰਬਸੰਮਤੀ ਨਾਲ ਬਣਾਇਆ, 1 ਰੁਪਈਆ ਵੀ ਉਹਦਾ ਨਜਾਇਜ਼ ਨਹੀਂ ਲਵਾਇਆ, ਤੇ ਉਹ ਬੰਦੇ ਨੂੰ ਕੰਮ ਕਰਨੇ ਚਾਹੀਦੇ ਆ।
ਹੂੰ
ਜਿਹੜੇ ਰਾਜਨੀਤਿਕ ਨੇਤਾ ਹੈਗੇ ਕਿੰਨੇ ਵੀ ਹੈਗੇ ਆ, ਇਹਨਾਂ ਦੇ ਕਿੰਨੇ ਬੱਚੇ ਆ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ? ਆਪਦੇ ਬੱਚੇ ਤਾਂ ਇਹਨਾਂ ਦੇ ਆਕਸਫੋਰਡ ਯੂਨੀਵਰਸਿਟੀਆਂ ਪੜ੍ਹ ਕੇ ਆਉਂਦੇ ਆ, ਆਕਸਫੋਰਡ ਯੂਨੀਵਰਸਿਟੀ ਦਾ ਨਾਂ ਹੀ ਨਹੀਂ ਪਤਾ ਅੱਧੇ ਬੰਦੇ ਨੂੰ ਤਾਂ।
ਹੂੰ ਹੂੰ
ਤੇ ਅਸੀਂ ਇੱਥੇ ਪੜ੍ਹ ਗਏ ਸਰਕਾਰੀ ਸਕੂਲਾਂ 'ਚ, ਤੇ ਸਾਨੂੰ ਤੁਸੀਂ ਕਹੋ ਅਸੀਂ ਤੁਹਾਡੇ ਵਾਸਤੇ ਬਹੁਤ ਕੰਮ ਕਰ ਰਹੇ ਹਾਂ, ਸਾਡੇ ਵਾਸਤੇ ਕੀ ਕੰਮ ਕੀਤਾ?
ਹੂੰ ਹੂੰ
ਮੇਰੇ ਪਿੰਡ ਦੇ ਵਿੱਚ ਵੇਖ ਲਓ ਮੁਹੱਲਾ ਕਲੀਨਿਕ ਹੈ ਨਹੀਂ ਗਾ, ਮੇਰੇ ਪਿੰਡ ਦੇ ਵਿੱਚ ਤੁਸੀਂ ਵੇਖ ਲਓ ਗਰਾਊਂਡ ਹੈ ਨਹੀਂ ਗਾ, 12ਵੀਂ ਤੱਕ ਸਕੂਲ ਹੈ ਨਹੀਂ ਗਾ। ਮੇਰੇ ਪਿੰਡ ਦੇ ਵਿੱਚ ਜਿਹੜੀ ਚੀਜ਼ ਹੈ ਨਹੀਂ ਗੀ, ਮੈਂ ਤੁਹਾਨੂੰ ਮੋਟੀ ਮੋਟੀ ਦੱਸੀ ਨਾ ਮੇਰੇ ਅੱਖੀ ਵੇਖਦੇ ਵੇਖਦੇ, ਜਿਹੜੀਆਂ ਚੀਜ਼ਾਂ ਬੇਸਿਕ ਹੋਣੀਆਂ ਚਾਹੀਦੀਆਂ। ਇੱਥੋਂ ਤੱਕ ਕਿ ਬੈਂਕ ਹੈ ਨਹੀਂ, ਸਾਨੂੰ ਭੱਜਣਾ ਪੈਂਦਾ ਗਾ ਦੂਜੇ ਪਿੰਡਾਂ ਦੇ ਵਿੱਚ ਜਾ ਕੇ।
ਹੂੰ
ਜੇ ਕਿਸੇ ਨੇ 1000 ਰੁਪਈਆ ਕਢਾਉਣਾ, 500 ਰੁਪਈਆ ਕਢਾਉਣਾ, ਦੂਜੇ ਪਿੰਡ ਜਾਣਾ। ਜੇ 13 ਬੰਦੇ ਉੱਥੇ ਜਾ ਕੇ ਬੋਲੇ ਹੁੰਦੇ ਤਾਂ 13 ਲੱਖ ਬੰਦੇ ਨੂੰ ਪ੍ਰੋਟੈਸਟ ਕਰਨ ਦੀ ਕੀ ਲੋੜ ਸੀ 6-7 ਮਹੀਨੇ ਜਾ ਕੇ ਉੱਥੇ? ਬਿੱਲ ਤਾਂ ਆਪਣੇ 13 ਜਣੇ ਪਾਸ ਕਰਾਇਆ ਹੈ, ਆਪਾਂ ਨੂੰ ਉਹਨਾਂ ਦਾ ਭੇਜਣ ਦਾ ਕੀ ਫਾਇਦਾ?
ਹੂੰ ਹੂੰ
ਔਰ ਇੱਥੇ ਕਹਿ ਰਹੇ ਆ ਜੀ ਉੱਥੇ ਇਹ ਕੰਮ ਗਲਤ ਕੀਤਾ। ਗਲਤ ਤਾਂ ਤਾਂ ਕੀਤਾ ਹੋਣਾ ਤੁਹਾਡੀ ਗੈਰ ਹਾਜ਼ਰੀ 'ਚ ਕੀਤਾ ਹੋਵੇ, ਤੁਹਾਨੂੰ ਪਤਾ ਸੀ, ਤੁਹਾਡੇ ਸਾਹਮਣੇ ਡਿਬੇਟ ਹੋਈ ਹੈ, ਤੁਹਾਨੂੰ ਟਾਈਮ ਦਿੱਤਾ ਬੋਲਣ ਦਾ।
ਹੂੰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Surinderpal Singh ਤੇ ਤੁਸੀਂ ਦੇਖ ਰਹੇ ਹੋ RMB television. ਲੋਕ ਸਭਾ ਚੋਣਾਂ ਲੰਘ ਕੇ ਗਈਆਂ, ਪੰਜਾਬ ਦੇ ਵਿੱਚ ਦੋ ਉਮੀਦਵਾਰ ਜਿਵੇਂ ਆਜ਼ਾਦ ਜਿੱਤੇ ਸੀ, ਇਸ ਤਰ੍ਹਾਂ ਇੱਕ ਹੋਰ ਆਜ਼ਾਦ ਉਮੀਦਵਾਰ ਨੇ ਚੋਣ ਲੜੀ, ਅਮਰੀਕ ਸਿੰਘ ਗੂੜੀ ਸੰਗਰ ਸਾਡੇ ਨਾਲ ਨੇ। ਇਹ ਨੌਜਵਾਨ ਨੇ ਆਪਣੀ ਗੱਲ ਰੱਖਣੀ ਹੈ ਵੀ ਲੋਕਾਂ ਨੂੰ ਵੋਟਾਂ ਕਿਵੇਂ ਪਾਉਣੀਆਂ ਚਾਹੀਦੀਆਂ, ਲੋਕਤੰਤਰ 'ਚ ਕਿੰਨੀ ਤਾਕਤ ਹੁੰਦੀ ਹੈ, ਜਾਂ ਜਿਹੜੇ ਮੈਂਬਰ ਆਫ ਪਾਰਲੀਮੈਂਟ ਆ ਉਹਨਾਂ ਦੇ ਕੀ ਕੰਮ ਹੈ, ਕੀ ਹੋਣੇ ਚਾਹੀਦੇ ਹੈ, ਲੋਕਾਂ ਦੀ ਚੁਆਇਸ ਕਿਵੇਂ ਹੋਈ, ਇਹ ਸਾਰੀ ਗੱਲਬਾਤ ਅਸੀਂ ਇਹਨਾਂ ਸਮਝਾਂਗੇ। ਸਵਾਗਤ ਕਰਦੇ ਹਾਂ ਤੁਹਾਡਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਸੀਂ ਚੋਣ ਲੜੀ ਤੇ ਕਿੰਨੀ ਉਮਰ ਆ ਪਹਿਲੇ ਇਹ ਦੱਸੋ?
ਜੀ, ਮੇਰੀ 27 ਸਾਲ ਉਮਰ ਹੈ ਜੀ।
ਚੋਣ ਲੜਨ ਦਾ ਫਿਰ ਕਿਵੇਂ ਮਨ 'ਚ ਖਿਆਲ ਆਇਆ?
ਅਸਲ ਵਿੱਚ ਮੇਰਾ ਬਹੁਤ ਟਾਈਮ ਦਾ ਮਨ ਸੀਗਾ ਕਿ ਮੈਂ ਇਲੈਕਸ਼ਨ ਲੜਾਂ, ਔਰ ਸਭ ਤੋਂ ਪਹਿਲਾਂ ਇਲੈਕਸ਼ਨ ਜਿਹੜਾ ਮੇਰਾ ਮਨ ਸੀਗਾ ਕਿ ਉਹ ਮੈਂ ਲੋਕ ਸਭਾ ਦਾ ਹੀ ਲੜਾਂ।
ਅੱਛਾ,
ਤਾਂ ਕਈ ਲੋਕ ਇਹ ਚੀਜ਼ ਦਾ ਮੈਨੂੰ ਪੁਆਇੰਟ ਆਫ ਵਿਊ ਦਿੰਦੇ ਸੀ ਕਿ ਜਦੋਂ ਮੈਂ ਕਿਸੇ ਨਾਲ ਇਸ ਮੁੱਦੇ ਨੂੰ ਲੈ ਕੇ ਰਾਏ ਕਰਦਾ ਸੀ ਕਿ ਮੈਂ ਬਈ ਇਲੈਕਸ਼ਨ ਲੜਨਾ ਚਾਹੁੰਦਾ ਜਾਂ ਮੈਂ ਇਲੈਕਸ਼ਨ ਲੜੂੰਗਾ, ਤਾਂ ਮੈਨੂੰ ਬੋਲਦੇ ਤੁਸੀਂ ਪਹਿਲਾਂ ਮੈਂਬਰ ਬਣੋ, ਫਿਰ ਤੁਸੀਂ ਸਰਪੰਚ ਬਣੋ, ਫਿਰ ਤੁਸੀਂ ਵਿਧਾਨ ਬਣਾਓ, ਵਿਧਾਨ ਸਭਾ, ਮਤਲਬ ਅਲੱਗ-ਅਲੱਗ ਜਿਹੜੀਆਂ ਹੁੰਦੀਆਂ ਜਿਵੇਂ ਬਲਾਕ ਸੰਮਤੀ ਲੜੋ, ਇਹ ਚੀਜ਼ਾਂ 'ਚ ਲੜੋ।
ਫਿਰ ਚੇਅਰਮੈਨ ਹਾਂ, ਆਮ ਆਮ ਜਿਹੜਾ ਇਹ ਹੁੰਦਾ। ਹਾਂ।
ਗੱਲ ਇਹ ਹੈ ਵੀ ਤੁਸੀਂ ਇਹ ਚੀਜ਼ਾਂ 'ਚ ਇਲੈਕਸ਼ਨ ਲੜੇ, ਤੁਹਾਨੂੰ ਲੋਕਾਂ ਨੇ ਉੱਥੋਂ ਤੱਕ ਪਹੁੰਚਦੇ ਨੂੰ ਇੰਨਾ ਕੁ ਬਦਨਾਮ ਕਰ ਦੇਣਾ ਕਿ ਤੁਸੀਂ ਉਦੋਂ ਤੱਕ ਵੋਟਾਂ 'ਚ ਖੜ੍ਹੇ ਵੀ ਨਹੀਂ ਹੋ ਸਕਦੇ।
ਹੂੰ ਹੂੰ
ਆਪਾਂ ਨੂੰ ਪਤਾ ਹੀ ਹੈ ਕਿ ਪਿੰਡਾਂ ਦੇ ਵਿੱਚ ਚਾਹੇ ਤੁਸੀਂ ਜਿੰਨਾ ਮਰਜ਼ੀ ਕੰਮ ਕਰ ਲਓ, ਫਿਰ ਵੀ ਕੋਈ ਨਾ ਕੋਈ ਬੰਦਾ ਕਹਿੰਦਾ ਹੀ ਹੈ ਕਿ ਇਹਨੇ ਕੰਮ ਨਹੀਂ ਕੀਤਾ।
ਹੂੰ
ਮੈਂ ਤਾਂ ਹੁਣ ਸਰਪੰਚੀ ਦੀਆਂ ਚੋਣਾਂ ਆ ਰਹੀਆਂ, ਲੋਕਾਂ ਨੂੰ ਇਹ ਵੀ ਗੱਲ ਬੋਲੀ ਸੀ ਕਿ ਜਿਹੜੇ ਸਰਪੰਚ ਚੁਣਨੇ ਆ ਜਾਂ ਕਿਤੇ ਵੀ ਤੁਸੀਂ ਸਰਪੰਚ ਬਣਾਉਣੇ ਆ, ਮੇਰੇ ਹਿਸਾਬ ਨਾਲ ਕਿ ਤੁਸੀਂ ਸਰਪੰਚ ਦੇ ਚੋਣਾਂ ਨਾ ਕਰਾਓ, ਸਰਬਸੰਮਤੀ ਨਾਲ ਬਣਾਓ।
ਨਾ ਤੁਸੀਂ ਉਹ ਤੋਂ ਨਸ਼ਾ ਖਾਓ, ਨਾ ਉਹਦਾ 1 ਰੁਪਈਆ ਲਵਾਓ, ਨਾ ਉਹ ਤੋਂ ਪੈਸੇ ਵੰਡਾਓ। ਉਸ ਤੋਂ ਬਾਅਦ ਉਹਨੂੰ ਕਹੋ ਵੀ ਤੂੰ ਹੁਣ ਸਾਡਾ ਕੰਮ ਕਰ, ਸਾਰੇ ਕੰਮ ਕਰਵਾਓ ਤੂੰ ਇੱਕ ਟੋਕ ਕੇ। ਕਿਉਂ ਕਰਵਾਓਗੇ? ਕਿਉਂਕਿ ਤੁਸੀਂ ਉਹ ਬੰਦੇ ਨੂੰ ਸਰਬਸੰਮਤੀ ਨਾਲ ਬਣਾਇਆ, 1 ਰੁਪਈਆ ਵੀ ਉਹਦਾ ਨਜਾਇਜ਼ ਨਹੀਂ ਲਵਾਇਆ, ਤੇ ਉਹ ਬੰਦੇ ਨੂੰ ਕੰਮ ਕਰਨੇ ਚਾਹੀਦੇ ਆ। ਜਦੋਂ ਆਪਾਂ ਬੰਦੇ ਦਾ 50 ਲੱਖ ਰੁਪਈਆ ਲਵਾ ਦਿੰਦੇ ਆ, ਬਾਅਦ ਚ ਆਪਾਂ ਕਹੀਏ ਵੀ ਆਪਣੇ ਕੰਮ ਕਰੇ, ਤੇ ਮੈਂ ਨਹੀਂ ਮੰਨਦਾ ਵੀ ਫਿਰ ਉਹ ਬੰਦੇ ਨੂੰ ਕਰਨੇ ਚਾਹੀਦੇ ਆ, ਕਿਉਂਕਿ ਜਦੋਂ ਆਪਾਂ ਪਹਿਲਾਂ ਹੀ ਬੰਦੇ ਨੂੰ ਇੰਨਾ ਖਾ ਲਿਆ, ਆਪਾਂ ਵੀ ਤਾਂ ਗਲਤ ਆ ਨਾ ਇਹ ਚੀਜ਼।
ਲੋਕ ਜਾਗਰੂਕ ਨਹੀਂ ਹੈਗੇ ਇਸ ਮਸਲੇ ਤੇ?
ਨਹੀਂ, ਲੋਕ ਜਾਗਰੂਕ ਨਹੀਂ, ਲੋਕਾਂ ਦੀ ਮੈਂਟੈਲਿਟੀ ਇਹ ਬਣੀ ਪਈ ਆ, ਆਪਣਾ ਮਾਈਂਡਸੈਟ ਇਸ ਤਰ੍ਹਾਂ ਦਾ ਮਤਲਬ ਕ੍ਰੀਏਟ ਕੀਤਾ ਹੋਇਆ ਹੈਗਾ ਵੀ ਜੇ ਕਿਸੇ ਬੰਦੇ ਕੋਲ ਵੀ ਕੋਈ ਧਨਾਢ ਬੰਦਾ ਜਾਂ ਕੋਈ ਪੈਸੇ ਵਾਲਾ ਬੰਦਾ, ਸਿਰਫ ਉਹੀ ਇਲੈਕਸ਼ਨ ਲੜ ਸਕਦਾ ਹੈਗਾ। ਇਹ ਗੱਲ ਦੇ ਵਿੱਚ ਡਾਕਟਰ BR Ambedkar ਸਾਹਿਬ ਨੇ ਪਹਿਲਾਂ ਹੀ ਬਹੁਤ ਵਧੀਆ ਪੁਸ਼ਟੀ ਕੀਤੀ ਸੀ ਕਿ ਉਹਨਾਂ ਨੇ, ਤੁਸੀਂ ਵੇਖੋ ਕਿ ਕੋਈ ਵੀ ਇਲੈਕਸ਼ਨ ਤੁਸੀਂ ਲੜ ਲਓ, ਕੋਈ ਵੀ ਇਲੈਕਸ਼ਨ ਲੜ ਲਓ, ਉਹਦੇ ਵਿੱਚ ਉਹਨਾਂ ਨੇ ਕੁਆਲੀਫਿਕੇਸ਼ਨ ਕੋਈ ਨਹੀਂ ਦੱਸੀ ਕਿ ਤੁਹਾਡੀ ਪੜ੍ਹੇ ਲਿਖੇ ਹੋਣੇ ਚਾਹੀਦੇ ਆ, ਚਾਹੇ ਤੁਸੀਂ ਅਨਪੜ੍ਹ ਆ। ਉਹਨਾਂ ਨੇ ਕੁਛ ਨਹੀਂ ਦੱਸਿਆ ਕਿ ਤੁਸੀਂ ਗ੍ਰੈਜੂਏਸ਼ਨ ਹੋ ਜਾਂ ਮਾਸਟਰਸ ਹੋਵੇ ਜਾਂ ਕੋਈ ਵੀ ਡਿਗਰੀ ਹੋਵੇ। ਉਹਨਾਂ ਨੇ ਇਹ ਚੀਜ਼ ਕਿਉਂ ਬੋਲੀ ਸੀ ਕਿ ਉਹਨਾਂ ਨੂੰ ਪਤਾ ਸੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਲੋਕ ਅਮੀਰ ਨੇ ਜਾਂ ਜਿਹੜੇ ਲੋਕ ਤਕੜੇ ਧਨਾਢ ਨੇ, ਉਹਨਾਂ ਨੇ ਇਹਨਾਂ ਨੂੰ ਪੜ੍ਹਨ ਹੀ ਨਹੀਂ ਦੇਣਾ। ਔਰ ਜੇਕਰ ਉਹਦੇ ਵਿੱਚ ਕੁਆਲੀਫਿਕੇਸ਼ਨ ਹੁੰਦੀ ਤਾਂ ਉਸ ਕੁਆਲੀਫਿਕੇਸ਼ਨ ਤੱਕ ਬੰਦਾ ਨਾ ਪਹੁੰਚਦਾ ਤਾਂ ਉਹ ਵੋਟਾਂ 'ਚ ਉੱਠ ਹੀ ਨਹੀਂ ਸਕਦਾ ਸੀ। ਉਹਨਾਂ ਨੇ ਕਿਉਂ ਇਹ ਚੀਜ਼ ਰੱਖੀ ਪਹਿਲਾਂ ਹੀ? ਔਰ ਕਨਸਟੀਟਿਊਸ਼ਨ ਇੱਕ ਅਜਿਹੀ ਚੀਜ਼ ਆ, ਮੈਂ ਮੰਨਦਾ ਕਿ ਉਹਨੂੰ ਬਣਨ ਵਾਸਤੇ 3 ਸਾਲ ਦਾ ਟਾਈਮ ਲੱਗਿਆ। ਔਰ 3 ਸਾਲ ਦੇ ਵਿੱਚ ਲਿਖਣ ਤੋਂ ਬਾਅਦ ਡਾਕਟਰ ਅੰਬੇਡਕਰ ਸਾਹਿਬ ਜਦੋਂ ਉਹਨੂੰ ਸਬਮਿਟ ਕਰ ਰਹੇ ਸੀ ਤਾਂ ਉਹਨਾਂ ਦੀਆਂ ਅੱਖਾਂ 'ਚੋਂ ਵੀ ਹੰਝੂ ਆ ਗਏ, ਰੋਣ ਲੱਗ ਪਏ। ਤਾਂ ਉਹਨੂੰ ਬੋਲ ਰਹੇ ਸੀ ਕਿ ਤੁਸੀਂ ਰੋ ਕਿਉਂ ਰਹੇ, ਤੁਸੀਂ ਇੰਨੀ ਵਧੀਆ ਚੀਜ਼ ਲਿਖੀ ਹੈ, ਇੰਨੇ ਜਿਹੜਾ ਦੇਸ਼ਾਂ ਤੋਂ ਇਕੱਠਾ ਕਰਕੇ ਇੱਕ ਸੰਵਿਧਾਨ ਤਿਆਰ ਕੀਤਾ ਹੈ ਨਾ, ਜਿਹਦੇ ਨਾਲ ਹਿੰਦੁਸਤਾਨ ਜਾਂ ਦੇਸ਼ ਭਾਰਤ ਚੱਲੂਗਾ, ਤਾਂ ਕਿਉਂ ਮਤਲਬ ਤੁਸੀਂ ਰੋ ਰਹੇ ਹੋ? ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਇਸ ਕਰਕੇ ਆ ਰਹੇ ਸੀ ਕਿਉਂਕਿ ਉਹਨਾਂ ਨੂੰ ਪਤਾ ਸੀ, ਉਹ ਕਹਿੰਦੇ ਜਿਨ੍ਹਾਂ ਲੋਕਾਂ ਦੇ ਹੱਥ ਵਿੱਚ ਮੈਂ ਇਹ ਸਬਮਿਟ ਕਰਨੇ ਜਾਂ ਮੈਂ ਕਨਸਟੀਟਿਊਸ਼ਨ ਨੂੰ ਲਿਖ ਕੇ ਦੇ ਰਿਹਾ ਗਾ, ਇਹ ਲੋਕ ਇਹਨੂੰ ਗਲਤ ਯੂਜ਼ ਕਰਨਗੇ। ਹਾਲਾਂਕਿ ਇਹਨੂੰ ਜਿਵੇਂ ਯੂਜ਼ ਕਰਨਾ ਚਾਹੀਦਾ ਅਕੋਰਡਿੰਗ ਟੂ ਮੀ, ਮੈਨੂੰ ਨਹੀਂ ਲੱਗਦਾ ਉਵੇਂ ਇਹਨੂੰ ਵਰਤਿਆ ਜਾਊਗਾ, ਕਿਉਂਕਿ ਆਉਣ ਵਾਲੇ ਟਾਈਮ 'ਚ ਇਹਨੂੰ ਇਹੋ ਜਿਹੇ ਬੰਦਿਆਂ ਦੇ ਹੱਥਾਂ 'ਚ ਦੇ ਕੇ ਨਹੀਂ, ਗਲਤ ਯੂਜ਼ ਦਾ ਮਤਲਬ ਇਹ ਵੀ ਅਮੈਂਡਮੈਂਟ ਹੋ ਰਹੇ ਆ, 106 ਅਮੈਂਡਮੈਂਟ ਹੁਣ ਤੱਕ ਹੋ ਗਏ ਆ।
ਹੁਣ ਗਲਤ ਯੂਜ਼ ਕਰ ਰਹੇ ਆ ਫਿਰ।
ਆਪਣੇ ਤੁਸੀਂ ਕਿਸੇ ਵੀ ਐਮਪੀ ਨੂੰ ਜਾ ਕੇ ਪੁੱਛ ਲਓ ਕਿੰਨੇ ਅਮੈਂਡਮੈਂਟ ਹੋਏ ਆ ਕਿ ਕਿਹੜੇ ਅਮੈਂਡਮੈਂਟ ਹੋਏ ਆ, ਤੁਹਾਨੂੰ ਪੂਰੀ ਲਿਸਟ ਨਹੀਂ ਦੇ ਸਕਦਾ। ਹਾਲਾਂਕਿ ਉਹ 5 ਸਾਲ ਉੱਥੇ ਬਹਿ ਕੇ ਆਉਂਦਾ, ਉਹਦੇ ਸਾਹਮਣੇ ਹੁੰਦੇ ਆ। ਜਿਹੜੇ 3 ਕਾਨੂੰਨ ਪਾਸ ਹੋਏ ਸੀਗੇ, ਖੇਤੀ ਕਾਨੂੰਨ ਪਾਸ ਹੋਏ ਸੀਗੇ ਮੰਨ ਲਓ ਹਨਾ, ਜੇ 13 ਬੰਦੇ ਉੱਥੇ ਜਾ ਕੇ ਬੋਲੇ ਹੁੰਦੇ ਤਾਂ 13 ਲੱਖ ਬੰਦੇ ਨੂੰ ਪ੍ਰੋਟੈਸਟ ਕਰਨ ਦੀ ਕੀ ਲੋੜ ਸੀ 6-7 ਮਹੀਨੇ ਜਾ ਕੇ ਉੱਥੇ? ਆਪਾਂ ਐਮਪੀ ਕਿਉਂ ਭੇਜਦੇ ਹਾਂ? ਤਾਂ ਕਿ ਆਪਣੀ ਗੱਲ ਕਰੇ। ਉੱਥੇ ਕੋਈ ਆਪਣੇ ਖਿਲਾਫ ਬਿੱਲ ਹੁੰਦਾ ਤਾਂ ਉਹ ਪਾਸ ਨਾ ਹੁੰਦਾ ਹੋਵੇ, ਤਾਂ ਹੀ ਭੇਜਦੇ ਹਾਂ ਨਾ ਆਪਾਂ। ਬਿੱਲ ਤਾਂ ਆਪਣੇ 13 ਜਣੇ ਪਾਸ ਕਰਾਇਆ ਏ, ਆਪਾਂ ਨੂੰ ਉਹਨਾਂ ਦਾ ਭੇਜਣ ਦਾ ਕੀ ਫਾਇਦਾ? ਔਰ ਇੱਥੇ ਕਹਿ ਰਹੇ ਆ ਜੀ ਉੱਥੇ ਇਹ ਕੰਮ ਗਲਤ ਕੀਤਾ। ਗਲਤ ਤਾਂ ਤਾਂ ਕੀਤਾ ਹੋਣਾ ਤੁਹਾਡੀ ਗੈਰ ਹਾਜ਼ਰੀ 'ਚ ਕੀਤਾ ਹੋਵੇ, ਤੁਹਾਨੂੰ ਪਤਾ ਸੀ, ਤੁਹਾਡੇ ਸਾਹਮਣੇ ਡਿਬੇਟ ਹੋਈ ਹੈ, ਤੁਹਾਨੂੰ ਟਾਈਮ ਦਿੱਤਾ ਬੋਲਣ ਦਾ।
ਉਹ ਕਹਿੰਦੇ ਚੱਲਦੀ ਨਹੀਂ, ਬੀਜੇਪੀ ਕੋਲ ਮੈਜੋਰਟੀ ਸੀਗੀ, ਉਹ ਕਰ ਹੀ ਲੈਂਦੇ, ਬਾਹਰ ਕੱਢ ਦਿੰਦੇ ਬਾਊਂਸਰਾਂ ਨੂੰ, ਕਹਿੰਦੇ ਚਲੋ ਛੱਟੋ ਇਹਨਾਂ ਨੂੰ ਬਾਹਰ, ਫਿਰ ਕਰ ਲੈਂਦੇ।
ਬਾਹਰ ਨਹੀਂ ਜੀ ਕੱਢ ਸਕਦੇ ਕਿਸੇ ਨੂੰ ਵੀ, ਤੁਹਾਨੂੰ ਗੱਲ ਰੱਖਣ ਦਾ ਅਧਿਕਾਰ ਆ। ਤੁਸੀਂ 3 ਮਿੰਟ ਦਾ ਟਾਈਮ ਮਿਲਦਾ, 3 ਮਿੰਟ ਦੇ ਵਿੱਚ ਜੇ ਤੁਸੀਂ ਇਹ ਗੱਲਾਂ ਕਰੀ ਜਾਓਗੇ ਨਾ ਉੱਥੇ ਕਿ ਵੀ ਸਦੀਕ ਸਾਹਿਬ ਉਹਨਾਂ ਨੂੰ ਬੋਲਤਾ 3 ਮਿੰਟ ਦਾ ਟਾਈਮ ਦਿੱਤਾ ਬੋਲਣ ਵਾਸਤੇ, ਮੈਂ ਕਾਫੀ ਵਾਰ ਸੁਣਿਆ ਉਹਨਾਂ ਨੂੰ, ਉਹ 3 ਮਿੰਟ ਨਹੀਂ ਟਪਾਉਂਦੇ। ਮੈਂ ਜੀ ਕੈਪਟਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਇੱਥੇ ਭੇਜਿਆ। ਰਾਹੁਲ ਗਾਂਧੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਇੱਥੇ ਭੇਜਿਆ। ਲੋਕਾਂ ਦਾ ਕੋਈ ਧੰਨਵਾਦ ਨਹੀਂ, ਵੋਟਾਂ ਤਾਂ ਆਪਾਂ ਪਾਈਆਂ। ਤੁਹਾਨੂੰ ਭੇਜਿਆ ਤਾਂ ਪੰਜਾਬ ਦੇ, ਤੁਹਾਨੂੰ ਫਰੀਦਕੋਟ ਦੇ ਕੰਮ ਕਰਨ ਵਾਸਤੇ ਭੇਜਿਆ ਨਾ। ਫਰੀਦਕੋਟ ਦੇ 15 ਲੱਖ ਬੰਦੇ ਨੇ ਤੁਹਾਨੂੰ ਵੋਟ ਪਾਈ ਹੈ। ਵੋਟ ਪਾਉਣ ਦਾ ਮਤਲਬ ਇਹ ਹੈ ਵੀ ਤੁਹਾਨੂੰ ਲੋਕ ਚਾਹੁੰਦੇ ਸੀ ਵੀ ਤੁਸੀਂ ਜਾ ਕੇ ਉੱਥੇ ਸਾਡੀ ਗੱਲ ਰੱਖੋ। ਗੱਲ ਤਾਂ ਤੁਸੀਂ ਸਾਡੀ ਰੱਖ ਹੀ ਨਹੀਂ ਰਹੇ। ਇੱਕ ਵੀ ਮੁੱਦਾ ਦੱਸ ਦਿਓ ਮੈਨੂੰ ਰੱਖਿਆ। 7 ਮਈ 2014 ਨੂੰ ਪ੍ਰੋਫੈਸਰ ਸਾਧੂ ਸਿੰਘ ਜੀ ਇੱਥੋਂ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਬਣਦੇ ਆ, 7 ਡਿਬੇਟ 'ਚ ਸ਼ਾਮਲ ਹੋਏ।
ਕੋਈ ਇੱਕ ਵੀ ਬਿੱਲ ਦਿਖਾ ਦਿਓ ਰੱਖਿਆ, ਕੋਈ ਇੱਕ ਵੀ ਪੰਜਾਬ ਦੀ ਖਾਤਰ ਡਿਬੇਟ ਕੀਤੀ ਦਿਖਾ ਦਿਓ ਮੈਨੂੰ। ਕਦੇ ਕੋਈ ਗੱਲ ਕੀਤੀ ਇਹਨਾਂ ਨੇ ਉੱਥੇ ਜਾ ਕੇ ਕਿ ਪੰਜਾਬ ਦੇ ਵਿੱਚ ਕੀ ਕੁਝ ਹੋਈ ਜਾਂਦਾ ਗਾ ਅੱਜ? ਤੁਸੀਂ ਹਾਲਾਤ ਵੇਖੋ, ਵੇਖਿਆ ਕੀ ਹੋਏ ਪਏ ਇੱਥੋਂ ਦੇ ਹਾਲਾਤ।
ਉੱਥੇ ਅਸੀਂ ਫਰੀਦਕੋਟ ਜਦੋਂ ਗਏ ਸੀ, ਉਹ ਕਹਿੰਦੇ ਵੀ ਸਾਧੂ ਸਿੰਘ ਨੇ ਕਾਫੀ ਕੰਮ ਕੀਤੇ, ਟੈਂਕੀਆਂ ਦੇਤੀਆਂ ਸਾਨੂੰ, ਆਹ ਕੁਰਸੀਆਂ ਦੇਤੀਆਂ, ਐਂ ਗੱਲ ਜੀ ਕਰ ਰਹੇ ਸੀਗਾ।
ਨਹੀਂ, ਹੁਣ ਆਪਾਂ ਟੈਂਕੀਆਂ ਤੇ ਕੁਰਸੀਆਂ ਤੇ ਹੀ ਬੈਠੇ ਰਵਾਂਗੇ ਸਾਰੀ ਉਮਰ? ਮਤਲਬ ਗੱਲ ਇਹ ਆ ਵੀ ਅਸੀਂ ਪੰਜਾਬ ਦੇ ਨੌਜਵਾਨ ਨਸ਼ਿਆਂ ਨਾਲ ਮਰੀ ਜਾਂਦੇ ਆ, ਅੱਧੋ ਵੱਧ ਬਾਹਰ ਤੁਰ ਗਏ ਆ। ਜਿਹੜੇ ਇੱਥੇ ਨੌਕਰੀਆਂ ਪਿੱਛੇ ਲੜੀ ਜਾਂਦੇ ਆ, ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿੱਧਰ ਨੂੰ ਜਾਣ, ਉਹ ਇੰਨੀ ਇੰਨੀ ਉਹਨਾਂ ਦੀ ਉਮਰ ਹੋਈ ਪਈ ਆ। ਜਿਹੜੀਆਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ, ਉਹਨਾਂ ਵੱਲ ਤਾਂ ਧਿਆਨ ਦੇ ਹੀ ਨਹੀਂ ਰਹੇ ਅਸੀਂ। ਕਿਹੜਾ ਰਾਜਨੀਤਿਕ ਨੇਤਾ ਜਿਹੜਾ ਧਿਆਨ ਦੇ ਰਿਹਾ ਹੈਗਾ? ਕੋਈ ਬੰਦਾ ਦੇ ਰਿਹਾ ਧਿਆਨ? ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ ਇਸ ਚੀਜ਼ ਦਾ।
ਤੇ ਹੁਣ ਨਵੀਂ ਸਰਕਾਰ ਜਿਹੜੀ ਬਣੀ ਹੈ, ਇਹ ਪਾਰਟੀ ਕਹਿੰਦੀ ਸੀ ਵੀ ਅਸੀਂ ਬਦਲਾਅ ਲਿਆਵਾਂਗੇ। ਇਹ ਪਾਰਟੀ ਦੇ ਕੰਮ ਨਹੀਂ ਤੁਹਾਨੂੰ ਚੰਗੇ ਲੱਗਦੇ? ਜਿਵੇਂ ਦੂਜੀਆਂ ਪਾਰਟੀਆਂ ਬਾਰੇ ਤਾਂ ਇਹ ਸੀ ਵੀ ਇਹਨਾਂ ਨੇ ਲੰਮਾ ਰਾਜ ਕੀਤਾ, ਇਹਨਾਂ ਨੇ ਲੋਕਾਂ ਵਾਸਤੇ ਕੁਝ ਕੀਤਾ ਨਹੀਂ ਪੰਜਾਬ ਵਾਸਤੇ, ਤੇ ਇਹਨਾਂ ਦਾ ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਗੱਲ ਇਹ ਹੈ ਕਿ ਵੀ ਸਾਡੇ ਤਾਂ ਜਿਵੇਂ ਕਹਿੰਦੇ ਹੁੰਦੇ ਨਾ ਕੋਈ ਮੁੱਢ ਹੈਗਾ, ਜੇ ਮੁੱਢ ਹੀ ਸੁੱਕਿਆ ਉਹਦੇ ਟਾਹਣਿਆਂ ਨੇ ਕੀ ਹਰੇ ਹੋਣਾ। ਸਾਡੇ ਤਾਂ ਭਗਵੰਤ ਮਾਨ ਸਾਹਿਬ ਆਪ ਹੀ ਨਹੀਂ ਚੱਜਦੇ, ਉਹੀ ਆਪ ਹੀ ਨਸ਼ਾ ਘੱਟ ਕਰਦੇ ਆ ਉਹ। ਤੁਸੀਂ ਵੇਖੋ ਦਿੱਲੀ ਦੇ ਵਿੱਚ ਇਹਨਾਂ ਨੇ ਹੁਣ ਜਿਵੇਂ ਕੇਜਰੀਵਾਲ ਹੈ, ਮਨੀਸ਼ ਸਿਸੋਦੀਆ ਹੈ, ਉਹ ਹੁਣ ਜੇਲ੍ਹ 'ਚ ਹੈ। ਉਹ ਕਿਉਂ ਜੇਲ੍ਹ 'ਚ ਹੈ? ਕਿਉਂਕਿ 100 ਕਰੋੜ ਦਾ ਘਪਲਾ ਸੀਗਾ ਗੋਆ ਦੇ ਇਲੈਕਸ਼ਨ ਦੇ ਵਿੱਚ।
ਉਹ ਕਹਿੰਦੇ ਬੀਜੇਪੀ ਨੇ ਫਸਾਇਆ ਜਾਣ ਕੇ ਏਜੰਸੀ ਦਾ ਫਾਇਦਾ।
ਤਾਂ ਗੱਲ ਇਹ ਨਾ, ਤੁਸੀਂ ਦੇਖੋ ਜਾ ਕੇ ਉੱਥੇ ਆਫਰ ਲੱਗੇ ਹੋਏ ਸੀਗੇ ਠੇਕਿਆਂ ਤੇ ਵੀ ਤੁਸੀਂ ਠੇਕਿਆਂ ਦੇ ਉੱਤੇ ਜਿਹੜੇ ਤੁਹਾਡੇ ਆ 3 ਦਿਨ ਆ, ਮਤਲਬ ਵੀ ਇੱਕ ਨਾ ਇੱਕ ਫ੍ਰੀ, ਤੁਸੀਂ ਸ਼ਰਾਬ ਸਸਤੀ ਕਰਤੀ ਤੇ ਉਹਦੇ ਉੱਪਰ ਇਹ ਲਿਖਿਆ ਸੀਗਾ ਵੀ ਤੁਸੀਂ ਗੈਟ 1 ਬਟ 1 ਫ੍ਰੀ ਨਾਲ ਤੁਸੀਂ ਲੈ ਲਓਗੇ ਸ਼ਰਾਬ ਤਾਂ ਤੁਹਾਨੂੰ ਫਾਇਦਾ ਹੋਊਗਾ। ਇੱਕ ਸਾਲ ਦੇ ਵਿੱਚ 21 ਦਿਨ ਠੇਕੇ ਬੰਦ ਰਹਿੰਦੇ ਸੀ ਜਦੋਂ ਕੋਈ ਫੰਕਸ਼ਨ ਆਉਂਦਾ ਜਾਂ ਕੋਈ ਧਾਰਮਿਕ ਹੁੰਦਾ ਸੀਗਾ ਕਿਸੇ ਵੀ ਤਰ੍ਹਾਂ ਧਰਮ ਦਾ। ਹੁਣ ਤੁਸੀਂ ਵੇਖੋ ਜਾ ਕੇ ਵੀ ਉੱਥੇ ਸਿਰਫ 3 ਦਿਨ ਬੰਦ ਰਹਿੰਦਾ। 3 ਦਿਨ ਬੰਦ ਰਹਿੰਦੇ ਆ। ਹੁਣ ਉਹ 19 ਦਿਨ ਵੀ ਠੇਕੇ ਖੁੱਲ੍ਹਣ ਲਾਤੇ ਹੈਗੇ ਵੀ ਤੁਸੀਂ ਖੁੱਲ੍ਹੇ। ਫਿਰ ਜਿਹੜੀ ਸਰਕਾਰ ਨਸ਼ੇ ਨੂੰ ਪ੍ਰਮੋਟ ਕਰ ਰਹੀ ਹੈ, ਅਸੀਂ ਉਹਨਾਂ ਨੂੰ ਕਿਵੇਂ ਸਪੋਰਟ ਕਰ ਦਈਏ?
ਉਹ ਕਹਿੰਦੇ ਆਮਦਨ ਇਹ ਤੋਂ ਹੁੰਦੀ ਹੈ ਨਾ ਸ਼ਰਾਬ ਤੋਂ, ਇਹ ਸ਼ਰਾਬ ਤਾਂ ਮੰਨਦੇ ਨਹੀਂ ਨਸ਼ਾ ਉਹ।
ਨਹੀਂ, ਉਹ ਫਿਰ ਆਪ ਪੀਂਦੇ ਆ ਨਾ, ਤਾਂ ਨਹੀਂ ਮੰਨਦੇ। ਅਸੀਂ ਤਾਂ ਇਹ ਚੀਜ਼ ਨੂੰ ਜਮਾਂ ਮੰਨਤੇ ਨਹੀਂ ਦਿੰਦੇ। ਇਹ ਤੇ ਚਾਹੁੰਦੇ ਨਸ਼ਾ ਤਾਂ ਨਸ਼ਾ ਹੀ ਹੈ, ਚਾਹੇ ਕੋਈ ਵੀ ਹੈ, ਚਾਹੇ ਸ਼ਰਾਬ ਹੈ, ਚਾਹੇ ਜਰਦਾ, ਚਾਹੇ ਬੀੜੀ ਹੈ, ਚਾਹੇ ਚਿੱਟਾ, ਚਾਹੇ ਸਮੈਕ ਹੈ, ਚਾਹੇ ਭੁੱਕੀ ਹੈ, ਕੁਝ ਵੀ ਹੈ, ਉਹ ਨਸ਼ਾ ਤਾਂ ਨਸ਼ਾ ਹੀ ਹੈ।
ਤੁਸੀਂ ਕੀ ਧਿਆਨ 'ਚ ਚੀਜ਼ਾਂ ਰੱਖ ਕੇ ਮੈਂਬਰ ਆਫ ਪਾਰਲੀਮੈਂਟ ਬਣੇ ਸੀ ਵੀ ਕੀ ਕਰੂੰਗਾ ਮੈਂ, ਕੀ ਹੋਣਾ ਚਾਹੀਦਾ, ਪਾਰਲੀਮੈਂਟ ਦੀ ਕੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਮੈਂਬਰ ਦੀ?
ਦੇਖੋ ਜੀ, ਮੈਂ ਤਾਂ ਇਹ ਚਾਹੁੰਦਾ ਸੀਗਾ ਕਿ ਮੇਰੀਆਂ ਸਿਰਫ 3 ਸ਼ਰਤਾਂ, ਮੈਂ ਸਿਰਫ 3 ਹੀ ਕੰਮ ਕਰਨੇ ਸੀ ਬਣਨ ਤੋਂ ਬਾਅਦ। ਇੱਕ ਤਾਂ ਮੈਂ ਕਰਨਾ ਸੀਗਾ ਜਿਹੜੀ ਐਜੂਕੇਸ਼ਨ ਆ ਉਹ ਟੋਟਲੀ ਫ੍ਰੀ ਕਰਨੀ ਸੀ ਜਿਹੜੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੇ ਬੱਚਿਆਂ ਦੀ ਹੈਗੀ ਐਜੂਕੇਸ਼ਨ ਜਿਹੜੀ ਉਹ ਵਿਚਾਲੇ ਰਹਿ ਜਾਂਦੀ ਆਪਾਂ ਨੂੰ ਪਤਾ ਪੈਸੇ ਕਰਕੇ, ਪੜ੍ਹਾਈ ਬਹੁਤ ਅੱਜ ਕੱਲ੍ਹ ਮਹਿੰਗੀ ਹੈ, ਸਾਰਿਆਂ ਨੂੰ ਪਤਾ ਆਪਾਂ। ਔਰ ਦੂਸਰਾ ਜਿਹੜਾ ਕੰਮ ਸੀਗਾ ਇਲਾਜ ਫ੍ਰੀ ਕਰਨਾ। ਆਪਾਂ ਨੂੰ ਲੱਗਦਾ 5 ਲੱਖ ਵਾਲੇ ਕਾਰਡ ਤੇ ਇਲਾਜ ਫ੍ਰੀ ਹੈ, ਪਰ ਕਈ ਸਾਰੀਆਂ ਬਿਮਾਰੀਆਂ ਉੱਤੇ ਫ੍ਰੀ ਨਹੀਂ ਗੀਆਂ। ਤੁਹਾਡਾ 15,000 ਦਾ ਇਲਾਜ ਫ੍ਰੀ ਕਰਤਾ ਇਲਾਜ।
ਵੈਸੇ ਵੀ ਜੇ ਕਾਰਡ ਵੀ ਬਣਿਆ ਹੋਵੇ ਤੁਹਾਡੇ ਕੋਲ, ਸਾਡੇ ਕੋਲ ਬਥੇਰੇ ਇੱਥੇ ਕੇਸ ਹੈਗੇ ਬਠਿੰਡੇ, ਪ੍ਰਾਈਵੇਟ ਹਸਪਤਾਲਾਂ ਵਾਲੇ ਪੈਸੇ ਵੈਸੇ ਵੀ ਲੈ ਲੈਂਦੇ ਆ, 30 ਤੋਂ 40,000 50,000 ਫਿਰ ਵੀ ਲੈ ਲੈਂਦੇ ਆ।
ਉਹੀ ਗੱਲ ਹੈ ਨਾ ਜੀ, ਹੁਣ ਤੁਸੀਂ 15,000 ਦਾ ਇਲਾਜ ਕਰਾ ਲਿਆ, ਕਾਰਡ 'ਤੇ, ਤੇ ਤੁਹਾਡੀਆਂ 15,000 ਦੀ ਦਵਾਈ ਲੱਗ ਗਈ, ਤੇ ਤੁਹਾਨੂੰ ਕੀ ਫਾਇਦਾ ਹੋਇਆ ਇਲਾਜ ਤੇ ਕਾਰਡ ਕਰਾਏ ਦਾ?
ਲੱਗ ਗਈ। ਹਾਂ। ਹੂੰ।
ਮਤਲਬ ਟੋਟਲੀ ਫ੍ਰੀ ਤੇ ਟੋਟਲੀ ਫ੍ਰੀ ਕਰੋ।
ਹਾਂ, ਐਜੂਕੇਸ਼ਨ ਤੇ ਜਿਹੜਾ ਹੈਲਥ ਦਾ ਫ੍ਰੀ ਹੋਣਾ ਸੀ।
ਅਪੈਂਡਿਕਸ ਨਾੜ ਦਾ ਉਹ 'ਚ ਹੈ ਹੀ ਨਹੀਂ। ਐਜੂਕੇਸ਼ਨ, ਹੈਲਥ, ਇਹ ਦੋਨੋਂ ਚੀਜ਼ਾਂ ਫ੍ਰੀ ਹੋਣੀਆਂ ਚਾਹੀਦੀਆਂ ਹਰ ਇੱਕ ਬੰਦੇ ਵਾਸਤੇ, ਬਿਨਾਂ ਕਿਸੇ ਨਾਲ ਭੇਦਭਾਵ ਦੇ।
ਹੂੰ।
ਔਰ ਤੀਸਰੀ ਗੱਲ ਇਹ ਆ ਕਿ ਚਾਹੇ ਕਿਸੇ ਨੂੰ ਪ੍ਰਾਈਵੇਟ ਹੀ ਲਾਓ, ਤੁਸੀਂ ਨੌਕਰੀ ਤਾਂ ਲਾਓ, ਨੌਕਰੀਆਂ ਕ੍ਰੀਏਟ ਤਾਂ ਕਰੋ। ਰੋਡ ਦਾ ਮਹਿਕਮਾ ਪ੍ਰਾਈਵੇਟ ਕਰਤਾ, ਸਾਰੇ ਮਹਿਕਮੇ ਤਾਂ ਇਹ ਪ੍ਰਾਈਵੇਟ ਦੇ ਹੀ ਆਉਂਦੇ ਆ, ਠੇਕੇਦਾਰਾਂ ਤੋਂ ਪੈਸੇ ਲਈ ਆਉਂਦੇ।
ਤੇ ਹੁਣ ਝਾੜੂ ਵਾਲੀ ਸਰਕਾਰ ਕਹਿੰਦੀ ਵੀ 40,000 ਤੋਂ ਉੱਤੇ ਦੇ ਦੀਆਂ ਨੌਕਰੀਆਂ, ਬੋਰਡ ਵੀ ਲੱਗੇ ਮੁੱਖ ਮੰਤਰੀ ਸਾਹਿਬ ਦੇ।
ਨਹੀਂ, ਤੁਸੀਂ ਬੋਰਡ ਲਾ ਕੇ ਕੁਛ ਮਰਜ਼ੀ ਸਾਬਿਤ ਕਰੀ ਜਾਓ, ਫਿਰ ਤੁਸੀਂ ਇਹ ਵੀ ਵੇਖੋ ਨਾ ਵੀ ਹੁਣ ਕਾਂਸਟੇਬਲ ਦਾ ਪੇਪਰ ਹੋਈ ਜਾਂਦਾ, ਕਾਂਸਟੇਬਲ ਦਾ ਪੇਪਰ ਹੋਈ ਜਾਂਦਾ, ਇਹ ਪੇਪਰ ਦੇ ਵਿੱਚ ਤੁਸੀਂ ਵੇਖ ਲਓ ਵੀ ਘੱਟ ਤੋਂ ਘੱਟ 5-7 ਲੱਖ ਬੰਦਾ ਪੇਪਰ ਦੇਈ ਜਾਂਦਾ ਤੇ ਪੋਸਟ ਹੈਗੀ 1700।
ਹੂੰ।
ਉਹ 'ਚੋਂ ਵੀ ਵਿੱਚੋਂ ਕੁੜੀਆਂ ਕੱਢ ਦਿਓ ਜਾਂ ਫਿਰ ਕੋਈ ਫੌਜੀ ਕੱਢ ਦਿਓ, ਤੇ ਪਿੱਛੇ ਰਹਿ ਕਿੰਨੇ ਗਏ?
ਹੂੰ।
1000 ਬੰਦੇ। ਤੁਸੀਂ ਪੋਸਟ ਕੱਢ ਕੇ 7 ਲੱਖ ਬੰਦੇ ਨੂੰ ਸੈਟਲ ਕਰਨ ਨੂੰ ਫਿਰਦੇ।
ਹੂੰ।
ਤੁਸੀਂ ਕਹਿ ਦਿੰਦੇ ਆ ਕਿ ਬਾਹਰਲਿਆਂ ਨੂੰ ਰੋਕ ਲਾਂਗੇ, ਕਿਵੇਂ ਰੋਕ ਲਓਗੇ? ਮੈਨੂੰ ਨਹੀਂ ਲੱਗਦਾ ਰੋਕ ਲਾਂਗੇ। ਜੇ ਰੋਕੋਗੇ ਤਾਂ ਵੱਡਾ ਟੁੱਕੀ ਜ਼ਿਆਦਾ ਹੋਊਗੀ, ਮਾਹੌਲ ਖਰਾਬ ਹੋਊਗਾ। ਕਿਉਂਕਿ ਜੇ
ਨਹੀਂ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਬਾਹਰੋਂ ਲੋਕ ਆਉਣਗੇ ਨੌਕਰੀ ਕਰਨ ਲਈ, ਇਹ ਮਾਡਲ ਬਣਾ ਦੇਣਾ ਪੰਜਾਬ ਨੂੰ। ਤੁਸੀਂ ਕਹਿੰਦੇ ਹੋ ਇੱਥੋਂ ਵਾਲਿਆਂ ਨੂੰ ਸਮੱਸਿਆ ਹੈਗੀ ਹੈ।
ਨਹੀਂ ਬਾਹਰੋਂ ਤਾਂ ਤਾਂ ਆਉਣਗੇ ਨਾ ਜੇ ਕਿਤੇ ਐਜੂਕੇਸ਼ਨ ਸਿਸਟਮ ਤਾਂ ਸਾਡੇ ਆਪ ਦਾ ਨਹੀਂ ਸਹੀ। ਚੰਡੀਗੜ੍ਹ ਦੇ ਸਪੈਲਿੰਗ ਤਾਂ ਉਹਨਾਂ ਨੂੰ ਹੀ ਲਿਖਣੇ ਆਉਂਦੇ, ਕਿ ਗੱਲ ਤਾਂ ਇਹ ਵੀ ਤੁਸੀਂ ਬਾਕੀਆਂ ਨੂੰ ਕੀ ਦੱਸੋਗੇ?
ਹੂੰ। ਹੂੰ।
ਜਿਹੜਾ ਬੰਦਾ ਤੁਸੀਂ ਕੋਈ ਵੀ ਵਿਧਾਇਕ ਚੁਣ ਰਹੇ ਹੋ, ਮੈਂ ਕਹਿੰਦਾ ਉਹ ਇੰਨਾ ਕੁ ਐਜੂਕੇਟਰ ਹੋਣਾ ਚਾਹੀਦਾ ਕਿ ਉਹਨੂੰ ਐਜੂਕੇਸ਼ਨ ਬਾਰੇ ਨੌਲੇਜ ਹੋਵੇ, ਉਸ ਫੀਲਡ ਦੇ ਵਿੱਚ ਨੌਲੇਜ ਹੋਵੇ ਕਿ ਜੇਕਰ ਤੁਸੀਂ ਸਟੱਡੀ ਵੀ ਫ੍ਰੀ ਕਰਨ ਲੱਗੇ ਹੋ ਤਾਂ ਕਿਸ ਲੈਵਲ ਦੀ ਕਰਨੀ ਚਾਹੀਦੀ ਆ।
ਹੂੰ। ਹੂੰ।
ਤੁਸੀਂ ਵੇਖ ਲਓ ਕਿੰਨੇ ਕੇਸ ਆਪਣੇ ਪੈਂਡਿੰਗ ਪਏ ਆ।
ਤੁਹਾਨੂੰ ਹੁਣ ਜਿਹੜੇ ਮੈਂਬਰ ਆਫ ਪਾਰਲੀਮੈਂਟ ਆਪਣੇ ਪੰਜਾਬ ਦੇ, ਇਹਨਾਂ ਦਾ ਕੰਮ ਪਸੰਦ ਨਹੀਂ? ਰਾਜ ਸਭਾ ਵਾਲੇ ਹੋਣ ਚਾਹੇ ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਵਾਲੇ ਹੋਣ।
ਦੇਖੋ ਜੀ, ਰਾਜ ਸਭਾ ਦੇ ਵਿੱਚ 7 ਮੈਂਬਰ ਆਮ ਆਦਮੀ ਪਾਰਟੀ ਦੇ ਐਮਪੀ ਬਣਾ ਕੇ ਭੇਜੇ ਆ।
ਹੂੰ।
ਮੈਂ ਕਦੇ ਰਾਘਵ ਚੱਢਾ ਨੂੰ ਅੱਜ ਤੱਕ ਪੰਜਾਬ 'ਚ ਨਹੀਂ ਵੇਖਿਆ ਆਪਦੀ ਅੱਖੀਂ ਵੀ ਇੱਥੇ ਖੜਾ ਇਹ, ਹਾਲਾਂਕਿ ਉਹ ਪੰਜਾਬ ਦਾ ਐਮਪੀ ਆ।
ਹੂੰ। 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 ਹੂੰ।
ਸੀਚੇਵਾਲ ਸਾਹਿਬ ਨੂੰ ਮੈਂ ਨਹੀਂ ਕਦੇ ਵੇਖਿਆ। ਉਹ ਹਰਭਜਨ ਸਾਹਿਬ ਜੀ ਤਾਂ ਕ੍ਰਿਕਟ ਕੁੱਟੀ ਜਾਂਦੇ, ਉਹ ਕਹਿੰਦੇ ਮੈਨੂੰ ਲੋੜ ਹੀ ਨਹੀਂ ਹੈ, ਤਨਖਾਹ ਮਿਲੀ ਜਾਂਦੀ ਹੈ।
ਲਵਲੀ ਵਾਲੇ ਇੱਕ।
ਤੁਸੀਂ ਪੰਜਾਬ ਦੇ ਨੁਮਾਇੰਦੇ ਜਿਹੜੇ ਉੱਥੇ 7 ਬੰਦੇ ਚੁਣ ਕੇ ਦੇ ਕੇ ਆਏ ਹੋ ਨਾ, ਸਾਨੂੰ ਇਹ ਵੀ ਤਾਂ ਪਤਾ ਲੱਗੇ ਵੀ ਉਹ ਕੀ ਸੋਚ ਕੇ ਦਿੱਤੇ ਆ, ਵੀ ਉਹ ਪੰਜਾਬ ਦੀ ਗੱਲ ਕਰਨਗੇ।
ਹੂੰ।
ਮੈਂ ਤੁਹਾਡੇ ਨਾਲ ਇੱਥੇ ਪੰਜਾਬ 'ਚ ਖੜਾ, ਆਪਾਂ ਬਾਟਮ ਲਾਈਨ 'ਤੇ ਖੜ੍ਹੇ ਹਾਂ, ਆਪਾਂ ਨੂੰ ਹਰ ਚੀਜ਼ ਪਤਾ ਵੀ ਕਿਵੇਂ ਹੋਈ ਜਾਂਦੀ ਹੈ, ਅੱਖੀਂ ਵੇਹਨੇ ਆ, ਤੁਰੇ ਫਿਰਦੇ ਹਾਂ, ਬੱਸਾਂ 'ਚ ਵੀ ਸਫ਼ਰ ਕਰਦੇ ਹਾਂ, ਲੋਕਾਂ ਨਾਲ ਗੱਲਬਾਤ ਵੀ ਕਰਦੇ ਹਾਂ। ਉਹ ਇੱਥੇ ਕਦੇ ਆਏ, ਕਦੇ ਆਪਣੇ 'ਚ ਰਹੇ, ਆਪਣੀ ਗੱਲ ਕੀ ਰੱਖਣਗੇ? ਇਹ ਤੋਂ ਪਤਾ ਲੱਗਦਾ ਨਾ ਵੀ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਆ ਉਹ ਕਿੱਥੋਂ ਕੁ ਤੱਕ ਸੋਚਦੀ ਹੈ ਪੰਜਾਬ ਬਾਰੇ।
ਨਹੀਂ, ਤੁਸੀਂ ਸਾਨੂੰ ਦੱਸ ਰਹੇ ਸੀ ਪਹਿਲਾਂ ਜੋ ਗੱਲਬਾਤ 'ਚ ਵੀ ਦਿੱਲੀ ਵੀ ਗਏ ਸੀ ਤੁਸੀਂ ਮਾਡਲ ਦੇਖਣ।
ਮੈਂ ਦਿੱਲੀ ਵੇਖ ਕੇ ਆਇਆ, ਮੈਂ ਦਿੱਲੀ ਗਿਆ ਸੀਗਾ, ਉੱਥੇ ਬੜਾ ਬੁਰਾ ਹਾਲ ਆ। ਉੱਥੇ ਤਾਂ ਕੁਛ ਵੀ ਐਵੇਂ ਕਹਿਣ ਦੀਆਂ ਗੱਲਾਂ ਹੈਗੀਆਂ ਵੀ ਸਾਰਾ ਕੁਛ ਵਧੀਆ ਹੈਗਾ ਜੀ, ਉੱਥੇ ਤਾਂ ਮਾਡਲ ਬਹੁਤ ਵਧੀਆ, ਦਿੱਲੀ ਦਾ ਮਾਡਲ ਆ।
ਸਕੂਲ ਵਧੀਆ ਬਣਾ ਤੇ ਕਹਿੰਦੇ, ਮੁਹੱਲਾ ਕਲੀਨਿਕ ਬਹੁਤ ਵਧੀਆ, ਦਿੱਲੀ ਬਹੁਤ ਵਧੀਆ ਹੋ ਗਈ।
ਮੁਹੱਲਾ ਕਲੀਨਿਕ ਤੁਸੀਂ ਇੱਥੇ ਵੇਖ ਲਓ, ਜਿਹੜੇ ਮੁਹੱਲਾ ਕਲੀਨਿਕ ਆ ਕਿੰਨੇ ਕੁ ਆਪਣੇ ਵਧੀਆ ਹੈਗੇ।
ਹੂੰ।
ਮੇਰੇ ਪਿੰਡ ਦੇ ਵਿੱਚ ਵੇਖ ਲਓ ਮੁਹੱਲਾ ਕਲੀਨਿਕ ਹੈ ਨਹੀਂ ਗਾ।
ਹੂੰ।
ਮੇਰੇ ਪਿੰਡ ਦੇ ਵਿੱਚ ਤੁਸੀਂ ਵੇਖ ਲਓ ਗਰਾਊਂਡ ਹੈ ਨਹੀਂ ਗਾ, 12ਵੀਂ ਤੱਕ ਸਕੂਲ ਹੈ ਨਹੀਂ ਗਾ।
ਹੂੰ। ਹੂੰ।
ਮੇਰੇ ਪਿੰਡ ਦੇ ਵਿੱਚ ਜਿਹੜੀ ਚੀਜ਼ ਹੈ ਨਹੀਂ ਗੀ, ਮੈਂ ਤੁਹਾਨੂੰ ਮੋਟੀ ਮੋਟੀ ਦੱਸੀ ਨਾ ਮੇਰੇ ਅੱਖੀਂ ਵੇਖਦੇ ਵੇਖਦੇ, ਜਿਹੜੀਆਂ ਚੀਜ਼ਾਂ ਬੇਸਿਕ ਹੋਣੀਆਂ ਚਾਹੀਦੀਆਂ, ਗਰਾਊਂਡ ਹੀ ਹੈ ਨਹੀਂ, ਸਕੂਲ ਹੀ ਹੈ ਨਹੀਂ 12ਵੀਂ ਤੱਕ, ਇੱਥੋਂ ਤੱਕ ਕਿ ਬੈਂਕ ਹੈ ਨਹੀਂ।
ਹੂੰ। ਹੂੰ। ਹੂੰ।
ਸਾਨੂੰ ਭੱਜਣਾ ਪੈਂਦਾ ਗਾ ਦੂਜੇ ਪਿੰਡਾਂ ਦੇ ਵਿੱਚ ਜਾ ਕੇ। ਜੇ ਕਿਸੇ ਨੇ 1000 ਰੁਪਈਆ ਕਢਾਉਣਾ, 500 ਰੁਪਈਆ ਕਢਾਉਣਾ, ਦੂਜੇ ਪਿੰਡ ਜਾਣਾ ਪੈਂਦਾ।
ਹੂੰ।
ਤੁਸੀਂ ਉਹਦੇ ਵਿੱਚੋਂ ਤੁਸੀਂ 50 ਰੁਪਈਏ ਕਿਰਾਇਆ ਲਾਤਾ।
ਦਿੱਲੀ ਕੰਮ ਹੋਇਆ ਨਹੀਂ? ਤੁਸੀਂ ਗਏ ਸੀ ਦਿੱਲੀ, ਕੰਮ ਹੋਇਆ ਨਹੀਂ ਕੁਛ ਝਾੜੂ ਵਾਲਿਆਂ ਕਰੇ?
ਦਿੱਲੀ ਦੇ ਵਿੱਚ ਮੈਨੂੰ ਨਹੀਂ ਲੱਗਿਆ ਕਿ ਕੁਛ ਵਧੀਆ ਹੋਇਆ, ਉੱਥੇ ਤਾਂ ਇੰਨਾ ਬੁਰਾ ਹਾਲ ਹੈਗਾ, ਮਤਲਬ ਸੜਕਾਂ 'ਤੇ ਲੋਕ ਪਏ ਹੈਗੇ, ਠੇਲਿਆਂ 'ਤੇ ਤੁਰੇ ਫਿਰਦੇ ਆ, ਕੋਈ ਇੰਨਾ ਟਰੈਫਿਕ ਹੈ, ਇੰਨਾ ਪ੍ਰਦੂਸ਼ਣ ਹੈ, ਕੁਛ ਨਹੀਂ।
ਉਹ ਤਾਂ ਕਹਿੰਦੇ ਦਿੱਲੀ ਮਾਡਲ ਅਸੀਂ ਲਾਗੂ ਕਰਾਂਗੇ ਪੰਜਾਬ ਤੇ ਵੀ ਹੋਰ ਥਾਵਾਂ ਤੇ ਵੀ।
ਨਹੀਂ ਫਿਰ ਕਰੀ ਜਾਂਦੇ ਆ ਨਾ ਉਹ, ਇੱਥੇ ਵੀ ਬੁਰਾ ਹਾਲ ਹੈ, ਸੜਕਾਂ ਦੇ ਉੱਤੇ ਲਿਟੀ ਜਾਂਦੇ ਆ ਨਸ਼ੇ ਖਾ ਕੇ, ਉੱਥੇ ਪੈ ਗਏ, ਇੱਥੇ ਪੈ ਗਏ, ਸਾਰਾ ਕੁਝ ਚੱਲੀ ਜਾਂਦਾ। ਦਿੱਲੀ ਮਾਡਲ ਹੀ ਆ ਇਹ।
ਹੂੰ।
ਐਮੀਨੇਸ਼ਨ ਸਕੂਲ ਬਣਾਏ ਆ ਕਿ ਕਿੰਨੇ ਟੀਚਰ ਭਰਤੀ ਕੀਤੇ ਆ।
ਹੂੰ।
ਜਿਹੜੇ ਪਿਛਲੇ ਸੀਗੇ, ਜਿਹੜੇ ਕੰਟਰੈਕਟ ਬੇਸ 'ਤੇ ਸੀਗੇ, ਤੁਸੀਂ ਉਹਨਾਂ ਨੂੰ ਪੱਕੇ ਕਰਕੇ ਕਹਿ ਦੋ ਵੀ ਅਸੀਂ ਇਹ ਭਰਤੀ ਕੀਤੀ ਹੈ ਜੀ ਨਵੇਂ।
ਇਹ ਗੱਲ ਤਾਂ ਜਾਇਜ਼ ਨਹੀਂ ਨਾ। ਨੌਕਰੀਆਂ ਕੱਢੋ ਠੀਕ ਹੈ, ਪਰ ਨੌਕਰੀਆਂ ਦਾ ਕੋਈ ਪਾਰਟੀਕੂਲਰ ਇੱਕ ਸਿਸਟਮ ਤਾਂ ਹੋਣਾ ਚਾਹੀਦਾ ਨਾ ਵੀ ਨੌਕਰੀਆਂ ਤੁਸੀਂ ਕਿਸ ਬੇਸ 'ਤੇ ਕੱਢ ਰਹੇ ਹੋ। ਰੋਡਵੇਜ਼ ਮਹਿਕਮੇ 'ਚ ਆ।
ਲੋਕ ਤਾਂ ਵੋਟ ਪਾਉਂਦੇ ਆ, ਆਜ਼ਾਦ ਉਮੀਦਵਾਰ ਕਿੰਨੇ ਹੁੰਦੇ ਆ, ਚਰਚਾ ਨਹੀਂ ਹੁੰਦੀ ਉਹਨਾਂ ਦੀ। ਜਿਹੜੀਆਂ ਪਾਰਟੀਆਂ ਵਾਲੇ ਜਿਹੜੇ ਸਿਆਸਤਦਾਨ ਆ, ਨੇਤਾ, ਮੈਂਬਰ ਆਫ ਪਾਰਲੀਮੈਂਟ ਖੜੇ ਹੁੰਦੇ ਆ, ਉਹਨਾਂ ਦੀ ਹੀ ਚਰਚਾ ਹੁੰਦੀ ਆ, ਦੂਜਿਆਂ ਦੀ ਚਰਚਾ ਨਹੀਂ ਹੁੰਦੀ, ਨਾ ਮੀਡੀਆ ਕਰਦਾ, ਹੁੰਦੀ ਨਹੀਂ।
ਗੱਲ ਉਹੀ ਹੋਣਾ ਜੀ, ਬੰਦਾ ਇਹ ਸੋਚਦਾ ਵੀ ਹਰ ਇੱਕ ਬੰਦਾ ਉੱਚੇ ਪਾਸੇ ਨੂੰ ਚੜ੍ਹਦਾ, ਨੀਵੇਂ ਪਾਸੇ ਨੂੰ ਕੋਈ ਨਹੀਂ ਆਉਂਦਾ।
ਹੂੰ
ਜਦੋਂ ਕਿ ਬੰਦਾ ਕੋਈ ਤੁਹਾਡੇ ਮੇਰਾ ਕੋਈ ਉੱਠ ਕੇ ਇਸ ਫੀਲਡ 'ਚ ਆਉਂਦਾ ਤਾਂ ਅਗਲਾ ਸੋਚਦਾ ਆਪਣੇ ਵਰਗਾ ਹੀ ਆ ਯਾਰ, ਇੱਥੇ ਫਿਰਦਾ ਸੀਗਾ, ਉਹ ਤਾਂ ਆਪਣੇ 'ਚ ਹੀ ਰਹਿੰਦਾ, ਇਹਨੂੰ ਕੀ ਸੁਣਨਾ।
ਹੂੰ
ਮੈਂ ਹੁਣ ਅਨਾਉਂਸ ਕਰਦਾ ਵੀ ਕੱਲ੍ਹ ਨੂੰ ਮੈਂ ਗਿੱਦੜਬਾਹਾ 'ਚ ਇਕੱਠਾ ਜਾ ਰਿਹਾ ਗਾ ਅਤੇ ਉੱਥੇ ਇਕੱਠ ਕਰਨਾ, ਤੁਸੀਂ ਵੇਖੋ ਮੇਰੇ ਮਗਰ 100 ਬੰਦਾ ਨਹੀਂ ਆਉਣਾ।
ਹੂੰ
ਕਿਉਂਕਿ ਗੱਲ ਇਹ ਹੈ ਵੀ ਲੋਕਾਂ ਦੀ ਮੈਂਟੈਲਿਟੀ ਹੈ, ਆਪਣੇ ਮਾਈਂਡ ਸੈੱਟ 'ਚ ਹੈ। ਜੇ ਉੱਥੇ ਕੋਈ ਰਾਜਨੀਤਿਕ ਨੇਤਾ ਮੰਨ ਚਲੋ ਰਾਜਾ ਵੜਿੰਗ ਆ ਕੇ ਕਹਿ ਦੇ ਵੀ ਮੈਂ ਤੜਕੇ ਗਿੱਦੜਬਾਹੇ ਆਉਣਾ, ਉੱਥੇ 2000 ਬੰਦਾ ਵੈਸੇ ਹੀ ਖੜਾ ਹੋਊਗਾ।
100 ਤਾਂ ਨਾਲ ਹੀ ਉਹਨਾਂ ਦੇ। ਹੂੰ ਹੂੰ
2000 ਬੰਦਾ ਵੈਸੇ ਹੀ ਖੜਾ ਹੋਊਗਾ, ਜਿਹੜੇ ਉਹਨੂੰ ਜਾਣਦੇ ਵੀ ਨਹੀਂ ਨਾ ਉਹਨਾਂ ਨੂੰ ਜਾਣਦਾ ਗਾ।
ਹੂੰ
ਆਪਦੇ ਮਤਲਬ ਗੱਲ ਇਹ ਆ ਵੀ ਜਿਹੜੇ ਇਹਨਾਂ ਲੋਕਾਂ ਦੇ ਆਪਣੇ ਦਿਮਾਗ 'ਚ ਇਮੇਜ ਬਣਾਈ ਨਾ ਵੀ ਉਹ ਤਗੜੇ ਲੋਕ ਆ, ਧਨਾਢ ਲੋਕ ਆ, ਅਸੀਂ ਵੋਟ ਉਹਨਾਂ ਨੂੰ, ਆਪਾਂ ਨੂੰ ਡਰ ਪਤਾ ਨਹੀਂ ਕਾਹਦਾ ਉਹਨਾਂ ਤੋਂ, ਵੀ ਆਪਣੇ ਮਨ 'ਚ ਇੱਕ ਤਰ੍ਹਾਂ ਦਾ ਡਰ ਬਣਾ ਤਾ।
ਹੂੰ
ਮੈਨੂੰ ਕੋਈ ਦੱਸੋ, ਜਿਹੜੇ ਰਾਜਨੀਤਿਕ ਨੇਤਾ ਗੇ ਕਿੰਨੇ ਵੀ ਹੈਗੇ ਆ, ਇਹਨਾਂ ਦੇ ਕਿੰਨੇ ਬੱਚੇ ਆ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ?
ਹੂੰ ਕੋਈ ਵੀ ਨਹੀਂ ਪੜ੍ਹਦਾ।
ਪਿੰਡਾਂ 'ਚ ਜਾ ਕੇ ਪੁੱਛੋਗੇ ਨਾ ਹਾਊਸ ਰਾਈਡਿੰਗ ਕੀ ਹੁੰਦੀ, ਤੁਹਾਨੂੰ ਦੱਸ ਨਹੀਂ ਸਕਦੇ।
ਹੂੰ
ਵੜਿੰਗ ਸਾਹਿਬ ਦਾ ਬੱਚਾ ਪਰਸੋਂ ਜਿਹੇ ਹਾਊਸ ਰਾਈਡਿੰਗ ਕਰਕੇ ਆਇਆ, ਹਾਊਸ ਰਾਈਡਿੰਗ, ਉਹਨਾਂ ਨੂੰ ਪਤਾ ਕਿ ਕੀ ਚੀਜ਼ ਹੈ।
ਹੂੰ ਹੂੰ ਹੂੰ
ਆਪਦੇ ਬੱਚੇ ਤਾਂ ਇਹਨਾਂ ਦੇ ਆਕਸਫੋਰਡ ਯੂਨੀਵਰਸਿਟੀਆਂ ਪੜ੍ਹ ਕੇ ਆਉਂਦੇ ਆ, ਆਕਸਫੋਰਡ ਯੂਨੀਵਰਸਿਟੀ ਦਾ ਨਾਂ ਹੀ ਨਹੀਂ ਪਤਾ ਅੱਧੇ ਬੰਦਿਆਂ ਨੂੰ ਤਾਂ, ਉੱਥੋਂ ਪੜ੍ਹ ਕੇ ਆਉਂਦੇ ਆ।
ਹੂੰ ਨਹੀਂ ਪਤਾ। ਹੂੰ
ਅਤੇ ਅਸੀਂ ਇੱਥੇ ਪੜ੍ਹ ਗਏ ਸਰਕਾਰੀ ਸਕੂਲਾਂ 'ਚ, ਅਤੇ ਸਾਨੂੰ ਤੁਸੀਂ ਕਹੋ ਅਸੀਂ ਤੁਹਾਡੇ ਵਾਸਤੇ ਬਹੁਤ ਕੰਮ ਕਰ ਰਹੇ ਹਾਂ, ਸਾਡੇ ਵਾਸਤੇ ਕੀ ਕੰਮ ਕੀਤਾ?
ਹੂੰ ਹੂੰ ਹੂੰ
ਸਰਕਾਰੀ ਸਕੂਲਾਂ 'ਚ ਜਾ ਕੇ ਬੁਰਾ ਹਾਲ ਵੇਖੋ ਕਿੰਨਾ ਗਾ, ਟੀਚਰ ਨਹੀਂ ਪੂਰੇ ਗੇ ਉੱਥੇ।
ਹੂੰ ਹੂੰ
ਮੈਂ ਆਪ ਪੜ੍ਹਾਈ ਕੀਤੀ ਹੈ, ਮੈਨੂੰ ਟੀਚਰ ਪੂਰੇ ਨਹੀਂ ਮਿਲੇ ਸੀਗੇ।
ਹੂੰ
ਸਾਨੂੰ ਪਤਾ ਹੈ ਕੀ ਹਾਲਾਤ ਇੱਥੋਂ ਦੇ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ ਹਾਂ।
ਹੂੰ
ਐਵੇਂ ਕਹਿਣ ਨੂੰ ਕਹੀ ਜਾਣਾ, ਉਹ ਤਾਂ ਕੋਈ ਗੱਲ ਦਾ ਤੁਕ ਨਹੀਂ ਨਾ ਬਣਦਾ ਗਾ। ਚਾਹੇ ਤਾਂ ਤੁਸੀਂ ਵੀ ਆਓ ਸਾਡੇ ਨਾਲ ਬਾਟਮ ਲਾਈਨ 'ਤੇ ਲਾਓ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ, ਜਿਹੜੇ ਟੀਚਰ ਭਰਤੀ ਕੀਤੇ ਉਹਨਾਂ 'ਤੇ ਭਰੋਸਾ ਨਹੀਂ ਗਾ।
ਹੂੰ ਹੂੰ ਹੂੰ
ਜੇ ਤੁਸੀਂ ETT ਵਾਲ ਨੂੰ ਨਹੀਂ ਲਾਉਣਾ, BEd ਵਾਲ ਨੂੰ ਨਹੀਂ ਲਾਉਣਾ, ਫਿਰ ਡਿਗਰੀ ਬੰਦ ਕਰੋ। ਕਿਉਂ ਉਹਨਾਂ ਨੂੰ ਰੋਜ਼ ਟੈਂਕੀਆਂ 'ਤੇ ਚੜ੍ਹਾ ਚੜ੍ਹਾ ਕੁੱਟਦੇ ਆ, ਕਿਤੇ ਕਿਤੇ ਬੁਲਾ ਲਏ ਕੁੱਟ ਲਏ, ਕਿਤੇ ਕਿਤੇ ਬੁਲਾ ਕੇ ਕੁੱਟ ਲਏ।
ਹੂੰ
ਜੇ ਤੁਹਾਨੂੰ ਪਤਾ ਵੀ ਇਹ ਨਹੀਂ ਲੱਗਣ ਦੇ ਕਾਬਲ, ਫਿਰ ਡਿਗਰੀ ਬੰਦ ਕਰੋ, ਨਾ ਕਰਾਓ, ਫਿਰ ਸਿੱਧਾ ਕਹੋ ਵੀ ਆਹ ਪੜ੍ਹਾਈ ਕਰੋ, ਇਹ ਤੋਂ ਬਾਅਦ ਤੁਸੀਂ ਟੀਚਰ ਲੱਗ ਸਕਦੇ ਆ।
ਹੂੰ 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 ਫਿਰ ਕਿਵੇਂ ਬਦਲੂ ਲੋਕਾਂ ਦੀ ਮਾਨਸਿਕਤਾ, ਕਿਵੇਂ ਬਦਲੂ, ਕਿਵੇਂ ਲੱਗੂਗਾ ਵੀ ਆਹ ਨੌਜਵਾਨ ਜਿਹੜਾ ਹੈਗਾ ਸਾਡੇ ਵਾਸਤੇ ਕੁਛ ਕਰ ਰਿਹਾ ਹੈ? ਉਹ ਤਾਂ ਵਾਰੀ ਵਾਰੀ ਕਈ ਵਾਰੀ ਪੰਜ ਪੰਜ ਚਾਰ ਚਾਰ ਵਾਰੀ MP ਬਣ ਗਏ, ਲਗਾਤਾਰ 20 20 30 30 ਸਾਲਾਂ ਤੋਂ ਬਣੀ ਜਾਂਦੇ ਆ ਮੈਂਬਰ ਆਫ ਪਾਰਲੀਮੈਂਟ। ਉਹ ਕਹਿੰਦੇ ਬੜੀ ਸੇਵਾ ਕੀਤੀ ਆ। ਹੁਣ ਅਕਾਲੀ ਦਲ ਵਾਲੇ ਕਹਿੰਦੇ ਰਹੇ ਆ ਰਾਜ ਨਹੀਂ ਸੇਵਾ, ਹੋਰ ਕਾਂਗਰਸ ਵਾਲੇ ਵੀ ਕਹਿੰਦੇ ਕਿੰਨਾ ਕੁਛ ਕਰਤਾ ਸੀ, ਸਮਾਰਟ ਸਕੂਲ ਬਣਾ ਤੇ ਕੈਪਟਨ ਅਮਰਿੰਦਰ ਸਿੰਘ ਕਹਿੰਦੇ, ਹੋਰ ਹਸਪਤਾਲਾਂ ਦਾ ਕਿੰਨਾ ਸੀ ਬਦਲਤਾ ਨਕਸ਼ਾ, ਸਾਰੀਆਂ ਗੱਲਾਂ ਕਰਦੇ ਆ ਉਹ ਰਾਜਨੀਤਿਕ ਧਿਰ।
ਦੇਖੋ ਜੀ, ਗੱਲ ਇਹ ਹੈ ਵੀ ਜਿਹੜਾ ਪੈਸਾ ਇਕੱਠਾ ਕਰਨਾ ਜਾਂ ਪੈਸੇ ਨਾਲ ਇਲੈਕਸ਼ਨ ਜਿੱਤਣਾ, ਇਹ ਆਪਾਂ ਸਾਰੇ ਜਾਣਦੇ ਹਾਂ।
ਹੂੰ
ਮੈਨੂੰ ਪਤਾ ਗਾ ਅੱਜ ਜਦੋਂ MLA ਦੇ ਇਲੈਕਸ਼ਨ ਹੁੰਦੇ ਆ ਨਾ, ਕਿਹੜਾ ਕਹਿੰਦਾ ਕਿ ਪੈਸਿਆਂ 'ਤੇ ਵੋਟ ਨਹੀਂ ਵਿਕਦੀ। ਮੈਂ ਕਹਿ ਰਿਹਾ ਕਿ ਪੈਸਿਆਂ 'ਤੇ ਵੋਟ ਵਿਕਦੀ ਆ, ਆਪਾਂ ਨੂੰ ਸਾਰਿਆਂ ਨੂੰ ਪਤਾ।
ਹੂੰ
ਬਸ ਆਪਾਂ ਅੱਖੀ ਦੇਖ ਕੇ ਨਾ ਕਰ ਦਿੰਦੇ ਹਾਂ ਵੀ ਨਹੀਂ ਪਤਾ ਸਾਨੂੰ, ਸਾਰਾ ਕੁਛ ਹੁੰਦਾ ਉਹਦੇ ਵੋਟਾਂ ਵੇਲੇ।
ਹੂੰ ਹੂੰ
ਹੁਣ ਉਹ ਜਿਹੜਾ ਪੈਸਾ ਇਕੱਠਾ ਕਰਨ ਵਾਸਤੇ ਬਣੇ ਆ, ਉਹ ਜਦੋਂ ਲੋਕ ਪੈਸੇ ਦੇ ਕੇ ਵੋਟਾਂ ਪਾ ਲੈਂਦੇ ਆ, ਫਿਰ ਲੋਕ ਚਾਹੁੰਦੇ ਆ ਕਿ ਸਾਡਾ ਹੁਣ ਬੰਦਾ ਵਿਕਾਸ ਕਰੇ।
ਹੂੰ
ਵਿਕਾਸ ਬੰਦਾ ਕਿਉਂ ਕਰੂ? ਜਿਹੜੇ ਬੰਦੇ ਦਾ ਹੁਣ ਇਲੈਕਸ਼ਨਾਂ ਦੇ ਵਿੱਚ ਜਿਹਦਾ ਕਰੋੜ ਰੁਪਈਆ ਲੱਗ ਗਿਆ, ਹੁਣ ਪਹਿਲਾਂ ਅਗਲਾ ਕਰੋੜ ਪੂਰਾ ਕਰੂਗਾ ਕਿ ਪਹਿਲਾਂ ਲੋਕਾਂ ਦਾ ਵਿਕਾਸ ਕਰੂਗਾ? ਫਿਰ ਜਿਹੜਾ ਆਪਾਂ ਬੰਦੇ ਨੂੰ ਗਾਲਾਂ ਮੰਦਾ ਕੱਢਦੇ ਆ, ਫਿਰ ਬਾਅਦ 'ਚ ਵੋਟਾਂ ਵੀ ਪਾ ਦਿੰਦੇ ਆ।
ਹੂੰ
ਇਹ ਤਾਂ ਕੋਈ ਤੁਕ ਵਾਲੀ ਗੱਲ ਨਹੀਂ ਨਾ। ਮੈਂ ਸੋਚਦਾ ਪਹਿਲਾਂ ਬੰਦੇ ਦੀ ਪੂਰੀ ਇਨਵੈਸਟੀਗੇਸ਼ਨ ਕਰੋ ਕਿ ਬੰਦਾ ਲੈਵਲ ਦਾ ਹੈਗਾ ਇਸ ਦਾ, ਜਾਂ ਇਹ ਸਾਡੇ ਵਾਸਤੇ ਕੁਛ ਕਰ ਸਕਦਾ ਜਾਂ ਨਹੀਂ ਕਰ ਸਕਦਾ, ਅਤੇ ਫਿਰ ਤੁਸੀਂ ਉਹ ਤੋਂ ਬਾਅਦ ਉਹਨੂੰ ਕਹੋ ਵੀ ਹਾਂ ਭਾਈ ਹੁਣ ਅਸੀਂ ਤੈਨੂੰ ਵੋਟ ਪਾਵਾਂਗੇ, ਤੂੰ ਸਾਡੇ ਕੰਮ ਕਰੇ। ਆਪਣੇ ਮਨ ਮੈਂ ਤਾਂ ਇਸ ਗੱਲ ਨੂੰ ਲੈ ਕੇ ਕਈ ਵਾਰ ਰਾਤ ਬਰਾਤੇ ਬੈਠਾ ਵਾਂ ਤਾਂ ਮੇਰਾ ਰੋਣ ਨਿਕਲ ਜਾਂਦਾ ਬੈਠੇ ਬੈਠੇ।
ਹੂੰ
ਤਾਂ ਮੈਂ ਸੋਚਦਾ ਯਾਰ ਜਿਹੜੇ ਬੰਦੇ ਮੇਰੇ ਨਾਲ ਆਹ ਇਲੈਕਸ਼ਨਾਂ ਦੇ ਵਿੱਚ ਤੁਰੇ, ਮੇਰੇ ਨਾਲ ਪੂਰਾ ਉਹਨਾਂ ਨੇ ਸਾਥ ਦਿੱਤਾ, ਖੁੱਲ੍ਹ ਕੇ ਤੁਰੇ, ਉਹਨਾਂ ਵਿਚਾਰਿਆਂ ਦਾ ਚਿਹਰਾ ਵੇਖ ਕੇ ਮੈਨੂੰ ਐਂ ਮਹਿਸੂਸ ਹੁੰਦਾ ਵੀ ਇਹਨਾਂ ਵਾਸਤੇ ਅੱਜ ਵੀ ਮੈਂ ਕੁਛ ਕਰ ਨਹੀਂ ਸਕਦਾ, ਮੇਰੇ ਹੱਥ ਬੱਝੇ ਆ। ਅਤੇ ਜੇ ਦੇਖੋ ਉਹਨਾਂ ਬੰਦਿਆਂ ਵਾਸਤੇ ਮੈਂ ਇੰਨਾ ਬੇਚਿੰਤ ਹਾਂ, ਅਤੇ ਜਿਹੜੇ ਬਾਕੀ ਲੋਕ ਹੈਗੇ ਪੰਜਾਬ ਦੇ ਜਾਂ ਜਿੰਨੇ ਵੀ ਮੇਰੇ ਹਲਕੇ ਦੇ, ਤਾਂ ਉਹਨਾਂ ਵਾਸਤੇ ਮੈਂ ਕਿੰਨਾ ਬੇਚਿੰਤ ਹੋਊਂਗਾ, ਕਿਉਂਕਿ ਮੈਂ ਚਾਹੁੰਦਾ ਗਾ ਵੀ ਹਰ ਇੱਕ ਬੰਦੇ ਨੂੰ ਨੌਕਰੀ ਮਿਲੇ ਜਿਸ ਲੈਵਲ ਦਾ ਉਹ ਹੈਗਾ।
ਹੂੰ
ਇਹਨਾਂ ਦਾ ਬੁਰਾ ਹਾਲ ਹੀ ਕਰਤਾ ਜਿਹੜਾ। ਚਲੋ ਮੰਨਦੇ ਹਾਂ, ਇਹ ਕਹਿੰਦੇ ਕਣਕ ਆਟਾ ਦਾਲ ਸਕੀਮ ਬੰਦ ਕਰ ਦਿਓ ਜੀ, ਸਾਨੂੰ ਨਹੀਂ ਚਾਹੀਦਾ ਨੌਕਰੀਆਂ ਤੋਂ। ਹੁਣ ਕਈ ਘਰਾਂ ਦੇ ਵਿੱਚ ਬਜ਼ੁਰਗ ਆ, ਉੱਥੇ ਇਕੱਲੀ ਮਾਤਾ ਆ ਗਈ ਜਾਂ ਇਕੱਲੇ ਬਜ਼ੁਰਗ ਰਹਿੰਦੇ ਹੈਗੇ, ਉਹਨਾਂ ਦੇ ਬੱਚਾ ਹੈ ਨਹੀਂ ਕੋਈ, ਉਹਨਾਂ ਨੂੰ ਜੇ ਮਹੀਨੇ ਦੀ ਆ ਵੀ ਜਾਂਦੀ ਹੈ ਤਾਂ ਉਹ ਕਿਹਨੂੰ ਨੌਕਰੀ ਦਓਗੇ ਤੁਸੀਂ?
ਹੂੰ ਹੂੰ
ਉਹ ਤਾਂ ਸਾਰਿਆਂ 'ਤੇ ਲਾਗੂ ਹੋ ਗਿਆ ਨਾ ਵੀ ਚਲੋ ਨੌਕਰੀਆਂ ਵਾਲੇ ਤਾਂ ਨੌਕਰੀਆਂ ਲੈ ਗਏ, ਫਿਰ ਬਾਕੀਆਂ ਨੂੰ ਕਿਵੇਂ ਕਰੋਗੇ?
ਹੂੰ
ਹਾਲਾਤ ਇਹੋ ਜਿਹੇ ਪਿੰਡਾਂ ਦੇ ਵਿੱਚ ਜਾ ਕੇ ਵੇਖੋ, ਕੋਠੀਆਂ ਵਾਲਿਆਂ ਦੇ ਤਾਂ ਕੋਠੇ ਆ ਜਾਂਦੇ ਆ ਸਰਕਾਰੀ, ਅਤੇ ਜਿਨ੍ਹਾਂ ਦੇ ਕੱਚੇ ਪਾਏ ਉਹਨਾਂ ਨੂੰ ਕੋਈ ਪੁੱਛਦਾ ਨਹੀਂ ਗਾ।
ਹੂੰ
ਧਨਾਢ ਬੰਦਿਆਂ ਦਾ ਇੰਨਾ ਕੁ ਡਰ ਹੁੰਦਾ, ਦਬਦਬਾ ਹੁੰਦਾ ਗਾ ਪਿੰਡਾਂ ਦੇ ਵਿੱਚ ਹੀ।
ਹੂੰ ਹੂੰ ਟੋਟਲ ਤੁਹਾਨੂੰ ਜਿਹੜੀ ਰਾਜਨੀਤੀ ਆ ਉਹ ਠੀਕ ਨਹੀਂ ਲੱਗਦੀ, ਜੇ ਆਪਾਂ ਕਹੀਏ ਵੀ ਜਿਹੜੇ ਸਿਆਸਤਦਾਨ ਹੈਗੇ ਆ ਉਹ ਲੋਕਾਂ ਲਈ ਕੁਝ ਕਰ ਨਹੀਂ ਰਹੇ, ਤੁਹਾਨੂੰ ਲੱਗਦਾ ਵੀ ਇਹ ਬਦਲਣ ਦੀ ਲੋੜ ਹੈਗੀ ਆ?
ਗੱਲ ਇਹ ਹੈ ਜੀ, ਬਦਲਣ ਦੀ ਲੋੜ ਇਹ ਹੈ ਜੀ। ਵੇਖੋ ਤੁਸੀਂ, ਜੇਕਰ ਬੰਦੇ ਨੇ ਆਪਦਾ ਢਿੱਡ ਹੀ ਭਰਨਾ ਹੁੰਦਾ ਜਾਂ ਆਪਦੇ ਵਾਸਤੇ ਸਾਰਾ ਕੁਝ ਕਰਨਾ ਹੁੰਦਾ, ਤਾਂ ਭਗਤ ਸਿੰਘ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹਨੂੰ ਕੋਈ ਪੜ੍ਹਾਈ ਲਿਖਾਈ ਨਹੀਂ ਆਉਂਦੀ ਸੀ ਜਾਂ ਉਹਨੂੰ ਗਿਆਨ ਨਹੀਂ ਸੀਗਾ। ਇੰਗਲਿਸ਼ ਵਧੀਆ ਬੋਲਦਾ ਸੀ, ਹਰ ਇੱਕ ਭਾਸ਼ਾ ਦਾ ਚੰਗਾ ਨੌਲੇਜ ਸੀ ਉਹਨੂੰ। ਉਸ ਨੌਲੇਜ ਦੇ ਬੇਸ 'ਤੇ ਉਹਨੂੰ ਚਾਹੇ ਉਹ ਚਾਹੁੰਦਾ ਕੋਈ ਵੀ ਨੌਕਰੀ ਲੈ ਸਕਦਾ ਸੀ ਉਸ ਟਾਈਮ 'ਤੇ, ਵੀ ਅੰਗਰੇਜ਼ਾਂ ਨਾਲ ਰਲ ਕੇ ਵੀ ਮੈਂ ਤੁਹਾਡੇ ਨਾਲ ਲੈਣਾ, ਪਰ ਨਹੀਂ ਲਈ ਕੀਤੀ, ਸੰਘਰਸ਼ ਕੀਤਾ, ਕਿਉਂਕਿ ਉਹਨਾਂ ਨੂੰ ਇਹ ਸੀਗਾ ਕਿ ਅਸੀਂ ਸੰਘਰਸ਼ ਕਰਨਾ ਸੀ, ਪੈਸਾ ਨਹੀਂ ਇਕੱਠਾ ਕਰਨਾ ਗਾ। ਡਾਕਟਰ BR Ambedkar ਸਾਹਿਬ ਜਦੋਂ ਫੋਰਨ ਤੋਂ ਪੜ੍ਹ ਕੇ ਆਏ ਸੀ ਤਾਂ ਇੱਥੇ ਆ ਕੇ ਪ੍ਰੋਫੈਸਰ ਵੀ ਲੱਗੇ, ਇੱਥੇ ਆ ਕੇ ਡਿਪਟੀ ਵੀ ਲੱਗੇ। ਜੇ ਚਾਹੁੰਦੇ ਤਾਂ ਉਹ ਵੀ ਨੌਕਰੀ ਕਰ ਸਕਦੇ ਸੀ। ਉਹਨਾਂ ਨੂੰ ਕੀ ਲੋੜ ਸੀਗੀ ਨੌਕਰੀ ਛੱਡਣ ਦੀ, ਲੋਕਾਂ ਵਾਸਤੇ ਸੰਘਰਸ਼ ਕਰਨ ਦੀ? ਕਈ ਤੁਹਾਡੇ ਵਾਸਤੇ ਸੰਘਰਸ਼ ਕਰ ਰਹੇ ਆ।
ਹੂੰ
ਗੱਲ ਇਹ ਹੈ ਵੀ ਉਹਨਾਂ ਲੋਕਾਂ ਨੇ ਪੈਸਾ ਇਕੱਠਾ ਕਰਨ ਵਾਸਤੇ ਸੰਘਰਸ਼ ਨਹੀਂ ਕੀਤਾ, ਆਪਣੇ ਆਪ ਨੂੰ ਅੱਪਰ ਕਰਨ ਵਾਸਤੇ ਸੰਘਰਸ਼ ਨਹੀਂ ਕੀਤਾ ਗਾ। ਉਹਨਾਂ ਲੋਕਾਂ ਨੇ ਲੋਕਾਂ ਵਾਸਤੇ ਸੰਘਰਸ਼ ਕੀਤਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਇਹਨਾਂ ਲੋਕਾਂ ਨੂੰ ਬਿਲਡ ਕਰਕੇ ਜਾਣਾ ਜਿਨ੍ਹਾਂ ਦੇ ਵਿੱਚ ਅਸੀਂ ਰਹਿੰਦੇ ਰਹੇ ਹਾਂ, ਜਿਨ੍ਹਾਂ ਦੇ ਅਸੀਂ ਹਾਲਾਤ ਮਾੜੇ ਵੇਖੇ ਆ।
ਹੂੰ
ਜੇ ਸੰਵਿਧਾਨ ਦੀ ਗੱਲ ਕਰੀਏ, ਸੰਵਿਧਾਨ ਜਿਹੜਾ ਇੱਕ ਐਸੀ ਚੀਜ਼ ਹੈ ਕਿ ਜਿਹਦੇ ਨਾਲ ਅਸੀਂ ਕੁਛ ਵੀ ਮਨਵਾ ਸਕਦੇ ਹਾਂ ਸਰਕਾਰ ਤੋਂ, ਪਰ ਗੱਲ ਇਹ ਸੰਵਿਧਾਨ ਦੇ ਰਾਹੀਂ ਅਸੀਂ ਗੱਲ ਤਾਂ ਕਰੀਏ ਸਰਕਾਰ ਨਾਲ, ਸਾਨੂੰ ਪਤਾ ਤਾਂ ਹੋਵੇ ਕਿਹੜੀ ਧਾਰਾ ਨਾਲ ਗੱਲ ਕਰੀ ਜਾਂਦੇ ਹੈਗੇ।
ਹੂੰ ਹੂੰ
ਜੇਕਰ ਉੱਥੇ ਜਾ ਕੇ ਜੇ ਹੁਣ ਕਿ ਪੜ੍ਹ ਕੇ ਜਾਊਗਾ, ਉੱਥੇ ਜਾ ਕੇ ਕੌਂਸਟੀਟਿਊਸ਼ਨ ਤੁਸੀਂ ਖੋਲ੍ਹੋ, ਤੁਸੀਂ ਕਹੋ ਵੀ ਆਹ ਵੇਖ ਲਓ ਜੀ, ਆਰਟੀਕਲ ਦੇ ਵਿੱਚ ਆਹ ਚੀਜ਼ ਲਿਖੀ ਵੀ ਹੈ, ਤੁਸੀਂ ਕਿਵੇਂ ਲਾਗੂ ਕਰ ਦੋਗੇ?
ਇਹ ਤਾਂ ਸੌਂ ਜਾਂਦੇ ਆ ਕਈ ਤਾਂ ਆਪਣੇ।
ਨਹੀਂ, ਸਹੁੰ ਨਹੀਂ ਜਾਂਦੇ ਉੱਥੇ, ਪਰ ਗੱਲ ਇਹ ਇਹਨਾਂ ਨੂੰ ਸੰਵਿਧਾਨ ਕੌਂਸਟੀਟਿਊਸ਼ਨ ਦੇ ਸਪੈਲਿੰਗ ਨਹੀਂ ਲਿਖ ਸਕਦੇ।
ਹੂੰ
ਜਿਹੜੇ ਬੰਦੇ ਉੱਥੇ ਸਹੁੰ ਚੱਕਦੇ, ਜਦੋਂ ਉੱਥੇ ਪੁੱਛਦੇ ਆ ਨਾ ਕਿ ਮੈਂ ਇਸ ਗੱਲ ਦੀ ਮੈਂ ਨਿਸ਼ਠਾ ਕਰਦਾ ਜਾਂ ਮਤਲਬ ਸਹੁੰ ਖਾਨਾ ਗਾ, ਉਹ ਕਹਿੰਦੇ ਆ ਕਿ ਸੱਥੇ ਨਿਸ਼ਠਾ, ਨਿਸ਼ਠਾ ਰੱਖਾਂਗਾ।
ਹੂੰ
ਉਹਨਾਂ ਨੂੰ ਨਿਸ਼ਠਾ ਲਿਖਾ ਕੇ ਵਿਖਾ ਦਿਓ ਕਿਸੇ ਬੰਦੇ ਤੋਂ, ਨਿਸ਼ਠਾ ਕੀ ਹੁੰਦੀ ਹੈ? ਕਿਸੇ ਨੂੰ ਨਹੀਂ ਪਤਾ ਕੀ ਹੁੰਦੀ ਹੈ। ਜਿਹੜੀ ਸ਼ਬਦ ਤੁਸੀਂ ਆਪਦੀ ਜ਼ੁਬਾਨ 'ਚੋਂ ਜਾ ਕੇ ਲੋਕ ਸਭਾ ਬੋਲੇ, ਤੁਹਾਨੂੰ ਇਹ ਨਹੀਂ ਪਤਾ ਉਹਦਾ ਮੀਨਿੰਗ ਕੀ ਹੈ, ਕੀ ਕਰੋਗੇ ਤੁਸੀਂ?
ਹੂੰ ਹੂੰ
ਜੇਕਰ ਉਹਨੂੰ ਪੜ੍ਹ ਕੇ ਜਾਓ, ਉਹਦੇ ਵਿੱਚ ਅਮੈਂਡਮੈਂਟ ਵੀ ਕੀਤੇ ਹੋਏ ਆ, ਸੰਵਿਧਾਨ ਬਹੁਤ ਵਧੀਆ ਚੀਜ਼ ਆ, ਉਹਨੂੰ ਪੜ੍ਹੋ, ਉਹਦੇ ਰਾਹੀਂ ਹਰ ਇੱਕ ਚੀਜ਼ ਮਿਲਣੀ ਆ।
ਹੂੰ ਹੂੰ
ਕੋਈ ਵੀ ਚੀਜ਼ ਚਾਹੇ ਮੰਗ ਲਓ, ਪਰ ਉਹਦੇ ਰਾਹੀਂ ਮਿਲਣੀ ਆ, ਕਿਉਂਕਿ ਉੱਥੇ ਉਹਦੀ ਗੱਲ ਚੱਲਦੀ ਹੈ, ਸਾਡੀ ਨਹੀਂ ਚੱਲਦੀ।
ਹੂੰ ਹੂੰ
ਜੇ ਆਪਾਂ ਕਹੀਏ ਆਪਾਂ ਜ਼ੋਰ ਅਜਮਾਇਸ਼ ਨਾਲ ਗੱਲ ਕਰਨਾ ਹੋਵੇ।
ਹੂੰ ਨਹੀਂ, ਇੱਥੇ ਤਾਂ MP ਦੇਖਦੇ ਆ, ਮੈਂਬਰ ਆਫ ਪਾਰਲੀਮੈਂਟ MLA ਜਿਨ੍ਹਾਂ ਦਾ ਕੋਈ ਕੰਮ ਨਹੀਂ, ਉਹ ਗਲੀਆਂ ਨਾਲੀਆਂ ਦੇ ਨੀਂਹ ਪੱਥਰ ਰੱਖਦੇ ਫਿਰਦੇ ਹੁੰਦੇ ਆ।
ਆ ਫਿਰ ਆਹੀ ਕੰਮ ਆ ਨਾ ਵੀ ਤੁਸੀਂ ਗਲੀਆਂ ਨਾਲੀਆਂ ਤੇ ਨੀਂਹ ਪੱਥਰ ਰੱਖਣ ਜੋਗੇ ਹੀ ਆ। ਲੋਕਾਂ ਉਹਨਾਂ ਨੂੰ ਪਤਾ ਕਿ ਲੋਕਾਂ ਦੀ ਮੈਂਟੈਲਿਟੀ ਇਹ ਆ ਵੀ ਇਹਨਾਂ ਨੇ ਗਲੀਆਂ ਨਾਲੀਆਂ 'ਚ ਹੀ ਆ।
ਹੂੰ ਹੂੰ ਕਿਉਂਕਿ ਇਹ ਪੰਚਾਇਤ, ਜਦੋਂ ਕਿ ਇਹ ਪੰਚਾਇਤ ਲੈਵਲ ਦਾ, BDPO level ਤੱਕ ਦਾ ਕੰਮ ਹੈ।
ਹਾਂ, ਗੱਲ ਤਾਂ ਉਹੀ ਹੈ ਨਾ ਜੀ, ਇਹ ਤਾਂ ਕੰਮ ਜਿਹੜੇ ਹੈਗੇ ਇਹ ਥੋੜ੍ਹਾ, ਇਹ ਤੁਸੀਂ ਆਸਾਨ ਥੋੜ੍ਹੀ ਕਰ ਰਹੇ ਹੋ, ਇਹ ਤੁਹਾਡਾ ਫਰਜ਼ ਹੈ।
ਹੂੰ ਹੂੰ
ਤੁਸੀਂ ਤੁਹਾਡੀਆਂ ਹੀ ਗੱਡੀਆਂ ਆਉਣੀਆਂ, ਤੁਸੀਂ ਸੜਕਾਂ ਦੇ ਨਿਰਮਾਣ ਕਰਾਉਣੇ ਆ, ਕੱਲ੍ਹ ਨੂੰ ਤੁਸੀਂ ਵੜੋਗੇ ਕਿਵੇਂ ਜੇ ਇੱਥੇ ਕੱਚੀਆਂ ਸੜਕਾਂ ਹੋਈਆਂ, ਹੈ ਨਾ?
ਹੂੰ ਹੂੰ
ਪਿੰਡਾਂ ਦੇ ਵਿੱਚ ਅੱਜ ਕਿਹੜਾ ਵਿਕਾਸ ਹੋਇਆ ਗਾ? ਤਾਂ ਕਹਿਣ ਦੀਆਂ ਗੱਲਾਂ ਗੀਆਂ, ਵਿਕਾਸ ਹੋਇਆ ਹੈਗਾ। ਕਿੰਨੀਆਂ ਸੜਕਾਂ ਟੁੱਟੀਆਂ ਪਈਆਂ ਸਾਡੇ, ਮੇਰੇ ਆਪਦੇ ਪਿੰਡ ਵੇਖੋ, ਬੱਸ ਸਟੈਂਡ 'ਤੇ ਉਤਰ ਕੇ ਵੇਖੋ, ਨਾਲ ਦੇ ਨਾਲ ਬੱਸ ਸੜਕਾਂ ਟੁੱਟੀਆਂ ਪਈਆਂ ਸਾਰੀਆਂ।
ਹੂੰ
ਕੋਈ ਚੱਜ ਦੀ ਚੀਜ਼ ਪਿੰਡਾਂ ਦੇ ਵਿੱਚ ਨਾ ਬਣਾਉਣ ਦੇ ਵਿੱਚ ਸਰਕਾਰ ਆ ਔਰ ਨਾ ਪਿੰਡਾਂ ਦੇ ਵਿੱਚ ਜਿਹੜੇ ਲੋਕ ਆ। ਕੁਛ ਕੁ ਲੋਕ ਹੁੰਦੇ ਆ ਜਿਹੜੇ ਕੰਮ ਖਰਾਬ ਕਰਦੇ ਹੈਗੇ, ਜਿਹੜੇ ਸਰਕਾਰਾਂ ਦੇ ਹੁੰਦੇ ਆ। ਪਤਾ ਨਹੀਂ ਕੀ ਚੀਜ਼ ਹੈ ਸਾਡੇ ਦਿਮਾਗ 'ਚ, ਕੀ ਚੀਜ਼ ਬੈਠੀ ਹੈਗੀ ਵੀ ਸਰਕਾਰਾਂ ਦੇ ਬੰਦੇ ਹੀ ਆਉਣਗੇ ਤਾਂ ਤਾਂ ਹੀ ਵੋਟ ਪਾਵਾਂਗੇ। ਜੇ ਹੁਣ ਮੈਨੂੰ ਵੀ ਲੋਕ ਬੋਲਦੇ ਆ ਕਿ ਤੂੰ ਭਾਈ ਕਿਸੇ ਦਾ ਵਲੰਟੀਅਰ ਬਣ, ਕਿਸੇ ਦੇ ਨਾਲ ਲੱਗ ਕੇ ਚੱਲ, ਕਿਸੇ ਸਰਕਾਰ ਨਾਲ ਲੜ, ਮਤਲਬ ਰਲ ਜਾ, ਕਿਸੇ ਸਰਕਾਰ ਦੇ ਥਰੂ ਚੱਲ। ਤੇ ਮੈਂ ਉੱਥੇ ਇਹ ਗੱਲ ਸੋਚਦਾ ਵੀ ਜੇ ਮੈਂ ਕਿਸੇ ਸਰਕਾਰ ਨਾਲ ਅੱਜ ਰਲ ਗਿਆ, ਚਲੋ ਮੰਨ ਲਓ ਮੈਂ ਰਲ ਗਿਆ, ਫਿਰ ਮੈਂ 15 ਤੋਂ 20 ਸਾਲ ਉਹਨਾਂ ਵਾਸਤੇ ਸੰਘਰਸ਼ ਕੀਤਾ। ਜਦੋਂ ਮੇਰੀ ਉਮਰ ਹੋ ਗਈ 50 55 ਸਾਲ, ਫਿਰ ਮੈਨੂੰ ਕਹਿਣ ਵੀ ਹੁਣ ਤੈਨੂੰ ਅਸੀਂ MLA MP ਦੀ ਟਿਕਟ ਲੜਾ ਰਹੇ ਹਾਂ। ਜਦੋਂ 50 ਸਾਲ ਦਾ ਬੰਦਾ ਆਪਦੀ ਸਾਰਾ ਕੁਝ ਕੰਗਾਲ ਕਰਕੇ ਬੰਦਾ ਇਲੈਕਸ਼ਨ ਲੜਦਾ ਨਾ, ਪਾਰਟੀ ਤੋਂ ਪੈਸਾ ਲੈ ਕੇ ਇਲੈਕਸ਼ਨ ਲੜਦਾ, ਫਿਰ ਉਹ ਵਿਕਾਸ ਨਹੀਂ ਕਰਦਾ।
ਹੂੰ
ਵਿਕਾਸ ਕਿਵੇਂ ਕਰੂਗਾ? ਸਾਰੀ ਉਮਰ ਤਾਂ ਉਹਨੇ ਇੱਥੇ ਲਾਤੀ, ਜਦੋਂ ਜਜ਼ਬਾ ਸੀਗਾ ਉਹਦਾ ਜਜ਼ਬਾ ਖਤਮ ਹੋ ਗਿਆ।
ਇਕੱਲਾ ਆਜ਼ਾਦ ਜਿਹੜਾ ਮੈਂਬਰ ਆਫ ਪਾਰਲੀਮੈਂਟ ਜਾਂ ਵਿਧਾਇਕ ਕੁਛ ਕਰ ਸਕਦਾ ਹੁੰਦਾ?
ਨਹੀਂ, ਤੁਸੀਂ ਕਰ ਸਕਦੇ ਆ, ਪਰ ਤੁਸੀਂ ਗੱਲ ਰੱਖੋਗੇ, ਤੁਹਾਡਾ ਮੁੱਦਾ ਗੂੰਜੂਗਾ ਜੇਕਰ ਤੁਹਾਡੀ ਜਾਇਜ਼ ਗੱਲ ਹੈ ਤਾਂ।
ਹੂੰ
ਨੌਕਰੀਆਂ ਦਾ ਮੁੱਦਾ ਜਾਇਜ਼ ਹੈ, ਨਸ਼ੇ ਦਾ ਮੁੱਦਾ ਜਾਇਜ਼ ਹੈ, ਹੋਰ ਜਿਹੜੇ ਮੁੱਦੇ ਆ ਜਿਹੜੇ ਕਿਸਾਨੀ ਬਿੱਲ ਸੀਗੇ, ਉਹਨਾਂ ਵਿੱਚ ਜਿਹੜੀਆਂ ਚੀਜ਼ਾਂ ਗਲਤ ਸੀਗੀਆਂ ਅੰਡਰਸਟੈਂਡ ਕਰਕੇ ਤੁਸੀਂ ਉਹਨਾਂ ਨੂੰ ਦੱਸੋ ਵੀ ਇਹਨਾਂ 'ਚ ਆਹ ਚੀਜ਼ਾਂ ਗਲਤ ਹੈ, ਆਹ ਚੀਜ਼ਾਂ ਸਹੀ ਹੈ, ਵੀ ਇਹਨਾਂ ਵਿੱਚ ਜਿਹੜੀਆਂ ਚੀਜ਼ਾਂ ਵੀ ਗਲਤ ਲਿਖੀਆਂ। ਯੂਨੀਫਾਰਮ ਸਿਵਲ ਕੋਡ ਆ, ਉਹ ਕਹਿੰਦੇ ਅਸੀਂ ਲਾਗੂ ਕਰਨਾ।
ਹੂੰ
CCA bill ਹੈਗਾ ਜਿਹੜਾ ਇਹਦੇ ਪਹਿਲਾਂ ਲਾਗੂ ਹੋ ਗਿਆ, ਕਿਉਂਕਿ ਅਮਿਤ ਸ਼ਾਹ ਨੇ ਲਾਈਵ ਹੋ ਕੇ ਇਹ ਗੱਲ ਬੋਲੀ ਸੀਗੀ ਕਿ ਦੇਖੋ ਜੀ, ਇਹ ਇਲੈਕਸ਼ਨਾਂ ਤੋਂ ਆ 2024 ਦੇ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ CCA bill ਉਹ ਕਹਿੰਦੇ ਅਸੀਂ ਲਾਗੂ ਕਰ ਦੇਣਾ, ਉਹਨਾਂ ਨੇ ਕਰਤਾ। ਤੁਸੀਂ ਕਿਸੇ MP ਨੂੰ ਜਾ ਕੇ ਪੁੱਛੋ CCA ਕੀ ਹੁੰਦਾ, ਜਿਨ੍ਹਾਂ ਨੂੰ ਆਪਾਂ ਵੋਟਾਂ ਪਾ ਕੇ ਭੇਜਿਆ ਉਹਨਾਂ ਨੂੰ ਪੁੱਛੋ CCA ਕੀ ਹੁੰਦਾ। ਜੇ ਕੱਲ੍ਹ ਨੂੰ ਉਹਦੇ ਉੱਤੇ ਗੱਲ ਵੀ ਹੋਣ ਲੱਗੀ, ਕੀ ਦੱਸਣਗੇ ਜਦੋਂ ਪਤਾ ਹੀ ਨਹੀਂ ਫੁੱਲ ਫਾਰਮ ਕੀ ਹੈ? ਕਿਉਂਕਿ ਇਹਦੇ ਉੱਤੇ ਇਕੱਲੇ ਜਿਹੜਾ ਮੁਸਲਿਮ ਵਰਗ ਆ ਉਹ ਰੌਲਾ ਪਾ ਰਿਹਾ। ਕੋਵਿਡ ਦੇ ਵਿੱਚ ਵੀ ਇਹਦਾ ਮਤਲਬ ਫਾਇਦਾ ਚੱਕਿਆ ਗਿਆ ਕਿ ਸਾਰਾ ਕੁਝ ਬੰਦ ਸੀ, ਉਦੋਂ ਵੀ ਪ੍ਰੋਟੈਸਟ ਹੁੰਦੇ ਰਹੇ, ਉਹਨਾਂ ਨੇ ਕਿਹਾ ਵੀ ਕੋਵਿਡ ਕਰਕੇ ਪ੍ਰੋਟੈਸਟ ਚੁਕਾ ਤੇ, ਹੋ ਸਕਦਾ ਉਦੋਂ ਨਾ ਲਾਗੂ ਹੁੰਦਾ। ਕਈ ਸਾਰੀਆਂ ਚੀਜ਼ਾਂ ਹੈਗੀਆਂ, ਬਹੁਤ ਕੁਝ ਚੱਲਦਾ ਦੁਨੀਆ 'ਤੇ। 370 ਧਾਰਾ ਤੋੜੀ ਹੈ, ਤੇ 370 ਧਾਰਾ ਦੀ ਡਿਬੇਟ ਉੱਥੇ ਹੀ ਚੱਲੀ ਸੀ ਕਿ ਵੀ ਤੋੜਤੀ ਉਹਨਾਂ ਨੇ।
ਹੂੰ
ਤੇ ਤੁਸੀਂ ਪੁੱਛੋ ਜਾ ਕੇ ਕਿਸੇ ਨੂੰ ਕੀ ਹੁੰਦੀ ਆ।
ਉਹਨਾਂ ਦਾ ਪੱਖ 'ਚ ਭੁਗਤ ਗਏ ਅਕਾਲੀ ਦਲ ਵੀ, ਝਾੜੂ ਵਾਲੇ ਵੀ BJP ਦੇ ਪੱਖ 'ਚ ਭੁਗਤ ਗਏ ਸੀਗੇ।
ਨਹੀਂ, ਗੱਲ ਹੋਈ ਆ ਨਾ ਵੀ ਹਰ ਇੱਕ ਬੰਦਾ ਆਪਦੇ ਆਪਦੇ ਹਿਸਾਬ ਨਾਲ ਚੱਲਦਾ। ਜਿਹੜਾ ਸੱਤਿਆਪਾਲ ਮਲਿਕ ਜਿਹੜਾ ਬੋਲਦਾ ਨਾ ਹੁਣ, ਇਹ ਉਸ ਟਾਈਮ ਉੱਥੋਂ ਦਾ ਰਾਜਪਾਲ ਸੀਗਾ।
ਹੂੰ
ਜਿਹੜੀ ਉਹ ਹਿਸਟਰੀ ਆ ਉਹ ਮੈਂ ਹੁਣ ਤੁਹਾਨੂੰ ਸੁਣਾਵਾਂ ਤਾਂ ਬਹੁਤ ਵੱਡੀ ਹੈਗੀ, ਮੈਂ ਚਲੋ 4-5 ਪੇਜਾਂ ਦੀ ਬਣ ਜੂਗੀ ਜੇ ਮੈਂ ਤੁਹਾਨੂੰ ਸੁਣਾਵਾਂ ਵੀ।
ਲੰਬਾ ਹੋ ਜਾਊਗਾ। ਹੂੰ
ਟੋਟਲੀ ਉਹ ਹਿਸਟਰੀ ਹੈ ਜਿਹੜੀ ਕਦੋਂ ਤੋਂ ਲੈ ਕੇ ਜਿਵੇਂ ਜੂਨਾਗੜ੍ਹ ਅਤੇ ਹੈਦਰਾਬਾਦ ਅਤੇ ਜੰਮੂ ਕਸ਼ਮੀਰ, ਇਹ ਤਿੰਨ ਰਾਜ ਸੀਗੇ ਜਿਨ੍ਹਾਂ ਦਾ ਹਜੇ ਫੈਸਲਾ ਨਹੀਂ ਆਇਆ ਸੀਗਾ।
ਹੂੰ ਹੂੰ ਹੂੰ
ਉਦੋਂ ਵੀ ਬਹੁਤ ਸਾਰੇ ਲੋਕ ਮਰੇ, ਪਰ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਇਆ ਅਤੇ ਉਹਦਾ ਅੱਜ ਅਸੀਂ ਕੀ ਖਾਮਿਆਜਾ ਭੁਗਤ ਰਹੇ ਹਾਂ। ਗੱਲ ਤਾਂ ਇਹ ਆ ਵੀ ਦੁਬਾਰਾ ਅਸੀਂ ਉਹ ਮਾਹੌਲ ਕ੍ਰੀਏਟ ਕਰੀਏ, ਮੈਨੂੰ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ।
ਅੱਛਾ, ਅਖੀਰ ਦੇ ਵਿੱਚ ਇਹ ਦੱਸੋ ਵੀ ਹੁਣ ਲੋਕਾਂ ਨੂੰ, ਜਿਵੇਂ ਹੁਣ ਵਿਧਾਨ ਸਭਾ ਆਉਣੀ ਆ ਨਾ, ਬਾਈ ਇਲੈਕਸ਼ਨ ਆਉਣੀ ਆ ਜਾਂ ਹੋਰ ਅੱਗੇ ਵੀ ਵਿਧਾਨ ਸਭਾ 27 ਚ ਆਊ, ਫਿਰ ਆਉਂਦੀਆਂ ਰਹਿੰਦੀਆਂ ਚੋਣਾਂ ਤਾਂ ਪੰਚਾਇਤੀ ਦੀਆਂ, ਬਲਾਕ ਸੰਮਤੀ, ਤਾਂ ਕੀ ਸੋਚ ਕੇ ਪਾਉਣੀ ਚਾਹੀਦੀ ਹੈ ਵੋਟ? ਲੋਕ ਜਾਗਰੂਕ ਕਿਵੇਂ ਹੋਣ? ਲੋਕ ਤਾਂ ਇਕੱਠ ਦੇਖਦੇ ਆ, ਉਧਰ ਵੋਟ ਪਾ ਦਿੰਦੇ ਆ।
ਨਹੀਂ, ਗੱਲ ਉਹ ਨਾ ਵੀ ਤੁਹਾਡਾ ਸੋਸ਼ਲ ਮੀਡੀਆ 'ਤੇ ਇਕੱਠ ਵਿਖਾਓ ਜਾਂ ਤੁਹਾਨੂੰ ਇਕੱਠੇ ਕਰਕੇ ਇਕੱਠ ਵਿਖਾਓ ਜਾਂ ਤੁਹਾਨੂੰ ਪਾਰਟੀਆਂ ਦੇ ਨਾਂ 'ਤੇ ਇਕੱਠ ਵਿਖਾਓ, ਉਹ ਤਾਂ ਫਿਰ ਪਹਿਲਾਂ ਤੋਂ ਹੁੰਦਾ ਹੀ ਆਇਆ। ਫਿਰ ਉਹ ਤਾਂ ਪਾਰਟੀਆਂ ਦੇ ਬੰਦੇ ਬਣਦੇ ਹੀ ਆਏ ਆ, ਪਾਰਟੀਆਂ ਦੇ ਅੰਡਰ ਚੱਲਦੇ ਹੀ ਆ ਗਏ। ਉਹਦੇ ਵਿੱਚ ਤਾਂ ਕੋਈ ਐਡੀ ਕੋਈ ਗੱਲਬਾਤ ਹੈ ਨਹੀਂ ਮੈਨੂੰ ਲੱਗਦਾ ਗਾ। ਗੱਲ ਇਹ ਆ ਵੀ ਇਸ ਵਾਰ ਹਲਕਾ ਗਿੱਦੜਬਾਹਾ ਤੋਂ ਜਿਮਨੀ ਚੋਣ ਵਾਸਤੇ ਮੈਂ ਇਲੈਕਸ਼ਨ ਲੜੂੰਗਾ, ਔਰ ਮੈਂ ਲੜੂੰਗਾ ਤਾਂ ਜੇਕਰ ਲੋਕ ਮੇਰਾ ਸਾਥ ਦੇਣਗੇ। ਮੈਂ ਕਿਸੇ ਤੋਂ ਪੈਸੇ ਦੀ ਡਿਮਾਂਡ ਨਹੀਂ ਕਰਦਾ, ਮੈਂ ਕਿਸੇ ਨੂੰ ਨਸ਼ਾ ਨਹੀਂ ਵਰਤਾਉਣਾ, ਮੈਂ ਕਿਸੇ ਨੂੰ ਕਾਸਟ, ਧਰਮ, ਵਰਗ ਦੇ ਨਾਂ 'ਤੇ ਮੈਂ ਕਿਸੇ ਤੋਂ ਵੋਟ ਨਹੀਂ ਮੰਗਦਾ। ਨਿਰਪੱਖ ਹੋ ਕੇ ਇੱਕ ਵੋਟ ਮੰਗਦਾ ਕਿ ਇਨਸਾਨੀਅਤ ਦੇ ਨਾਂ 'ਤੇ। ਔਰ ਮੈਂ ਉਸ ਤੋਂ ਬਾਅਦ ਇੱਕ ਗੱਲ ਮੈਂ ਤੁਹਾਨੂੰ ਹੋਰ ਪਾਰਟੀਕੂਲਰਲੀ ਦੱਸ ਦਿਆਂ, ਅਗਰ ਮੈਂ ਇਹ ਇਲੈਕਸ਼ਨ ਜਿੱਤ ਜਾਣਾ, 2 ਸਾਲ ਵਾਸਤੇ ਹੀ ਆ, ਕੋਈ ਬਾਹਲਾ ਟਾਈਮ ਨਹੀਂ ਲੰਮਾ, 2 ਸਾਲਾਂ 'ਚ ਬੰਦੇ ਦਾ ਪਤਾ ਲੱਗ ਹੀ ਜਾਂਦਾ, ਜਿੱਥੇ ਬਾਕੀ ਵੇਖ ਲਿਆ ਅਗਲਾ ਕਹਿੰਦੇ ਇਹਨੂੰ ਮੌਕਾ ਦੇ ਦਿਓ। 2 ਸਾਲਾਂ ਦੇ ਵਿੱਚ ਮੈਂ ਤੁਹਾਨੂੰ ਦੱਸ ਦੇਣਾ ਕਿ ਜਿੰਨੀ ਵੀ ਇੱਕ MLA ਦੀ ਸੈਲਰੀ ਆਉਂਦੀ ਹੈ, 1,10,000 ਰੁਪਏ ਜਾਂ 15,000 ਰੁਪਏ ਜਿੰਨੀ ਵੀ ਆਉਂਦੀ ਹੈ, ਉਹ ਸੈਲਰੀ ਹੈ ਜਿੰਨੀ, ਉਹ ਸਾਰੀ ਦੀ ਸਾਰੀ ਭਾਈ ਗੁਰਪ੍ਰੀਤ ਸਿੰਘ ਮਿੰਟੂ ਆ ਨਾ, ਜਿਹੜੇ ਲੁਧਿਆਣਾ ਤੋਂ ਸੁਣਿਆ ਹੋਊਗਾ।
ਹਾਂ ਬਿਲਕੁਲ,
ਹੈ ਨਾ, ਮੈਂ ਉਹਨਾਂ ਨੂੰ ਦੇਣੀ ਚਾਹੁੰਦਾ, ਕਿਉਂਕਿ ਉਹ ਮੈਂ ਆਪਦੀ ਪਰਸਨਲੀ ਮੇਰੀ ਕਮਾਈ ਹੈ, ਮੈਂ ਜਿੱਥੇ ਮਰਜ਼ੀ ਲਾਵਾਂ, ਮੈਨੂੰ ਕੋਈ ਉਹਦੇ ਬਾਰੇ ਕਹਿ ਨਹੀਂ ਸਕਦਾ। ਪਰ ਫਿਰ ਵੀ ਮੈਂ ਜੇ ਬਣਦਾ ਤਾਂ ਮੈਂ ਸਾਰੀ ਸਾਰੀ ਉਹਨਾਂ ਨੂੰ ਦਊਂਗਾ, ਕਿਉਂਕਿ ਮੈਂ ਮਨੁੱਖਤਾ ਦੀ ਸੇਵਾ ਨਹੀਂ ਕਰ ਸਕਿਆ, ਮੈਨੂੰ ਦੁੱਖ ਹੈ। ਪਰ ਮੈਂ ਚਾਹੁੰਦਾ ਜਿਹੜਾ ਬੰਦਾ ਕਰ ਰਿਹਾ ਹੈਗਾ ਉਹਦੀ ਮੈਂ ਮਦਦ ਕਰਾਂ ਤਾਂ ਕਿ ਉਹਦਾ ਕੰਮ ਕੋਈ ਰੁਕੇ ਨਾ, ਪੂਰੀ ਦੀ ਪੂਰੀ ਸੈਲਰੀ। ਔਰ ਇਹ ਗੱਲ ਦਾ ਅਗਰ ਲੋਕਾਂ ਨੂੰ ਇਹ ਗੱਲ ਲੱਗਦਾ ਕਿ ਮੈਂ ਗਿੱਦੜਬਾਹਾ ਤੋਂ ਜਿੱਤ ਕੇ ਭਾਜੂੰਗਾ ਜਾਂ ਮੈਂ ਕਿਤੇ ਸਿਆਉਣਾ ਨਹੀਂ ਜਾਂ ਮੈਂ ਆਪਦਾ ਢਿੱਡ ਭਰੂੰਗਾ, ਤਾਂ ਉਹ ਆਪਦੇ ਮਨ ਦਾ ਵਹਿਮ ਕੱਢ ਦੋ ਭਾਈ। ਪਹਿਲਾਂ ਵਾਲੇ ਇਲੈਕਸ਼ਨਾਂ 'ਚ ਵੇਖ ਲਓ ਮੈਂ ਕਿੰਨੇ ਕੁ ਲੋਕਾਂ ਦਾ ਨੁਕਸਾਨ ਕੀਤਾ, ਕਿੰਨਾ ਕੁ ਪੈਸਾ ਖਾਧਾ, ਕਿੰਨੇ ਕੁ ਝੂਠੇ ਵਾਅਦੇ ਕੀਤੇ ਆ। ਜੇ ਲੋਕਾਂ ਦੇ ਅਜੇ ਵੀ ਮਨ 'ਚ ਇਹ ਗੱਲ ਦਾ ਵਹਿਮ ਹੈ ਕਿ ਇਹ ਬੰਦੇ ਨੇ ਕੁਛ ਕਰਨਾ ਨਹੀਂ ਗਾ, ਉਹ ਬੰਦੇ ਨੂੰ ਸੈਲਰੀ ਦੇਣ ਵਾਲੀ ਜਿਹੜੀ ਗੱਲ ਕੀਤੀ ਹੈ ਕਿ ਮੈਂ ਪਹਿਲਾਂ ਸੋਚਿਆ ਸੀ ਕਿ ਫਾਰਮ ਭਰਨ ਤੋਂ ਬਾਅਦ ਮੈਂ ਹਰਿਮੰਦਰ ਸਾਹਿਬ ਜਾਊਂਗਾ ਔਰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਸ ਗੱਲ ਦੀ ਕਸਮ ਖਾ ਕੇ ਆਊਂਗਾ ਕਿ ਕਦੇ ਕਿਸੇ ਦਾ ਮਾੜਾ ਹੋ ਗਿਆ ਨਾ ਤਾਂ ਇੱਥੋਂ ਜਿਉਂਦਾ ਵਾਪਸ ਨਾ ਜਾਵਾਂ, ਇਸ ਤੱਕ ਦਾ। ਪਰ ਲੋਕ ਸੋਚਦੇ ਆ ਕਿ ਜੀ ਇਹ ਝੂਠੀਆਂ ਸਹੁੰਆਂ ਖਾਂਦੇ ਆ, ਜਾਂ ਤਾਂ ਤੁਸੀਂ ਕਹੋ ਫਿਰ ਮਹਾਰਾਜ ਨੂੰ ਫਿਰ ਮੰਨਦੇ ਨਹੀਂ। ਜੇ ਤੁਸੀਂ ਫਿਰ ਤੁਹਾਡੇ ਮਨ 'ਚ ਇਹੀ ਡਾਊਟ ਆ ਨਾ ਵੀ ਮਹਾਰਾਜ ਕੁਛ ਕਰਦਾ ਨਹੀਂ ਗਾ ਜੇ ਝੂਠੀਆਂ ਸਹੁੰਆਂ ਖਾ ਜਾਂਦੇ।
ਗਿੱਦੜਬਾਹਾ ਹਲਕੇ 'ਚ ਤੁਹਾਡਾ ਪਿੰਡ ਜਿਵੇਂ ਆਉਂਦਾ ਹੈ, ਅਖੀਰ 'ਚ ਹੀ ਆਪਾਂ ਚਲੋ ਅਖੀਰਲੀ ਗੱਲ ਹੀ ਹੈ ਵੀ ਉੱਥੇ ਤੁਹਾਨੂੰ ਲੱਗਦਾ ਵੀ ਹੋਰ ਕੰਮ ਹੋਣ ਵਾਲਾ ਵੀ ਜਿਵੇਂ ਪਹਿਲਾਂ ਵਿਧਾਇਕ ਰਹੇ ਆ ਜਾਂ ਹੁਣ ਚੱਲ ਰਹੇ, ਉਹਨਾਂ ਨੇ ਕੁਛ ਕੀਤਾ ਨਹੀਂ, ਵੀ ਮੇਰੇ ਮਨ 'ਚ ਇਹ ਆ ਵੀ ਮੈਂ ਵਿਧਾਇਕ ਬਣ ਜੂੰਗਾ ਬਾਈ ਇਲੈਕਸ਼ਨ 'ਚ, ਵੀ ਆਹ ਕੰਮ ਮੇਜਰ ਜਿਹੜੀਆਂ ਪ੍ਰੋਬਲਮ ਹੈਗੀਆਂ ਲੋਕਾਂ ਦੀਆਂ ਇਹ ਹੱਲ ਹੋਣਗੀਆਂ?
ਹਾਂ, ਮੈਂ ਇਹ ਤਾਂ ਗੱਲ ਚਾਹੁੰਦਾ ਗਾ ਜੀ, ਕਿਉਂਕਿ ਗਿੱਦੜਬਾਹਾ ਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜੇ ਲੋਕ ਆ ਗਏ ਉਹ ਅੱਜ ਕੱਲ੍ਹ ਦੇ ਨੌਜਵਾਨ ਨਸ਼ੇ ਪੱਤੇ ਵੱਲ ਜਾ ਰਹੇ ਆ। ਉਹਨਾਂ ਨੂੰ ਰੋਕਿਆ ਇੱਦਾਂ ਨਹੀਂ ਜਾ ਸਕਦਾ। ਜੇ ਮੈਂ ਤੁਹਾਨੂੰ ਕਹਾਂ ਕਿ ਆਹ ਲਓ ਜੀ, ਕੋਈ ਮੈਂ ਤੁਹਾਨੂੰ ਚੀਜ਼ ਦੇ ਦਾਂ ਸੇਵਨ ਕਰਨ ਨਸ਼ੇ ਦੀ, ਖਾ ਲਓ, ਤੁਸੀਂ ਖਾ ਲਓਗੇ ਮੇਰੇ ਕਹਿਣ 'ਤੇ?
ਨਹੀਂ ਖਾਂਦਾ।
ਨਹੀਂ ਖਾ ਸਕਦੇ ਨਾ, ਤੇ ਫਿਰ ਤੁਸੀਂ ਮੇਰੇ ਕਹਿਣ 'ਤੇ ਛੱਡ ਕਿਵੇਂ ਦੋਗੇ? ਗੱਲ ਇਹ ਹੁੰਦੀ ਆ ਵੀ ਤੁਹਾਨੂੰ ਛਡਾਉਣ ਵਾਸਤੇ ਇੱਕ ਜ਼ਰੀਆ ਚਾਹੀਦਾ। ਮੈਂ ਚਾਹੁੰਦਾ ਗਾ ਭਾਵੇਂ ਪ੍ਰਾਈਵੇਟ ਨੌਕਰੀਆਂ ਕੱਢਾਂ, ਭਾਵੇਂ ਸਰਕਾਰੀ ਕੱਢਾਂ, ਜਿਵੇਂ ਮਰਜ਼ੀ ਕਰਾਂ, ਪਰ ਮੈਂ ਹਲਕਾ ਗਿੱਦੜਬਾਹਾ ਦੇ ਵਿੱਚੋਂ ਸਭ ਤੋਂ ਵੱਧ ਬੰਦਿਆਂ ਨੂੰ ਜਿਹੜਾ ਨੌਕਰੀ ਲਵਾਉਂ, ਨੌਜਵਾਨਾਂ ਨੂੰ। ਔਰ ਜਿਹੜੇ ਉੱਥੋਂ ਦੇ ਕੰਮ ਰਹਿੰਦੇ ਆ ਕਿ ਮੈਨੂੰ ਸਾਰੇ ਪਤਾ, ਮੇਰੇ ਕੋਲ ਲੋਕਾਂ ਦੇ ਫੋਨ ਆਉਂਦੇ ਆ। ਬਸ ਉਹ ਗੱਲ ਵੱਖਰੀ ਆ ਵੀ ਮੈਂ ਹਰੇਕ ਜਗ੍ਹਾ ਜਾ ਕੇ ਕੈਮਰਾ ਹੀ ਲਾ ਲੈਂਦਾ ਵੀ ਆਹ ਵੇਖ ਲਓ ਵੀ ਫਲਾਣੇ ਬੰਦੇ ਦਾ ਮੈਂ ਫਾਇਦਾ ਕੀਤਾ, ਆਹ ਬੰਦੇ ਨੂੰ ਮੈਂ ਪੈਸੇ ਦਿੱਤੇ, ਆਹ ਬੰਦੇ ਦਾ ਮੈਂ ਇਲਾਜ ਕਰਾਉਣ ਜਾ ਰਿਹਾ ਜੀ, ਆਹ ਬੰਦੇ ਨੂੰ ਮੈਂ ਆਹ ਕੀਤਾ ਜੀ। ਉਹ ਚੀਜ਼ਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ, ਇਸ ਕਰਕੇ ਮੈਂ ਸੋਸ਼ਲ ਮੀਡੀਆ ਦੇ ਉੱਤੇ ਆਪਦੀ ਵਾਹ ਵਾਲੀ ਗੱਲਾਂ ਨਹੀਂ ਪਾਉਂਦਾ ਹੁੰਦਾ ਗਾ। ਮੈਨੂੰ ਇਹ ਹੁੰਦਾ ਕਿ ਚਲੋ ਜਿੰਨਾ ਪੜਦਾ ਰਹੇ ਉਹ ਪੜਦਾ ਹੀ ਚੰਗਾ। ਪਰ ਹੁਣ ਜਦੋਂ ਲੋਕ ਉਹ ਚੀਜ਼ ਡਿਮਾਂਡ ਕਰਦੇ ਆ ਵੀ ਤੁਸੀਂ ਦਿਖਾਓ, ਤੁਸੀਂ ਕੀ ਕੀਤਾ, ਤੂੰ ਕੀ ਕਰੇਂਗਾ, ਤੂੰ ਕੀ ਕੀਤਾ, ਫਿਰ ਇੱਕ ਤਾਂ ਨਾ ਤੁਹਾਨੂੰ ਇਸ ਵਾਸਤੇ ਮੋਟੀਵੇਟ ਕਰ ਰਹੇ ਵੀ ਤੁਸੀਂ ਭਾਈ ਇਹ ਕੰਮ 'ਚ ਆਓ, ਵੀ ਤੁਸੀਂ ਆਓ, ਦਿਖਾਓ ਕੀ ਕੀਤਾ, ਫਿਰ ਅਸੀਂ ਤੁਹਾਨੂੰ ਚੁਣੀਏ ਜਾਂ ਤੁਹਾਨੂੰ ਅਸੀਂ ਵੋਟ ਪਾਈਏ।
ਹੂੰ
ਬਾਕੀ ਜੇ ਹੁਣ ਤੁਸੀਂ ਕਹੋ ਵੀ ਉਥੋਂ ਵੱਡੇ ਵੱਡੀਆਂ ਪਾਰਟੀਆਂ ਦੇ ਬੰਦੇ ਆ, ਜਨਰਲ ਚੋਣ ਆਗੇ, ਮੈਨੂੰ ਕਈ ਬੰਦੇ ਇਹ ਵੀ ਕਹਿੰਦੇ ਵੀ ਤੂੰ ਤਾਂ ਪੰਗਾ ਲੈਣਾ ਗਾ ਵੀ ਪੈਸੇ ਲੈਣ ਦੀ ਖਾਤਰ, ਵੀ ਤੈਨੂੰ ਪੈਸੇ ਦੇ ਕੇ ਬਹਾ ਦੂਗਾ।
ਹੂੰ
ਮੈਂ ਤੁਹਾਨੂੰ ਇਹ ਗੱਲ ਦੱਸਾਂ, ਜੇ ਪੈਸੇ ਦੀ ਲਾਲਚ ਹੀ ਹੋਵੇ ਤਾਂ ਫਿਰ ਤਾਂ ਬੜਾ ਕੁਛ ਹੈਗਾ ਗਾ, ਫਿਰ ਤੁਸੀਂ ਹਰ ਵਾਰੀ ਉੱਠ ਖੜਿਆ ਕਰੋ।
ਹੂੰ
ਬੇਇੱਜ਼ਤੀ ਕਰਾਉਣ ਨੂੰ ਕਿਹਦਾ ਜੀ ਕਰਦਾ ਗਾ? ਹਰ ਵਾਰ ਪੈਸੇ ਲੈ ਕੇ ਬਹਿ ਜਾਓ, ਹਰ ਵਾਰ ਪੈਸੇ ਲੈ ਕੇ ਬਹਿ ਜਾਓ।
ਹੂੰ ਹੂੰ
ਆਪਣਾ ਉਹ ਕੰਮ ਨਹੀਂ। ਮੈਂ ਜਿਸ ਦਿਨ ਇਲੈਕਸ਼ਨ ਭਰੇ ਸੀਗੇ, ਮੈਨੂੰ ਉਸ ਦਿਨ ਬਹੁਤ ਬੰਦਿਆਂ ਨੇ ਕਿਹਾ ਕਿ ਤੂੰ ਵਾਪਸ ਲੈ ਲੈ ਕਾਗਜ਼, ਉਹਦੇ ਪੱਖ 'ਚ ਲੈ ਲਾ, ਉਹਦੇ ਪੱਖ 'ਚ ਲੈ ਲਾ। ਮੈਂ ਇਹ ਵਾਰ ਪਹਿਲਾਂ ਬੋਲੀ ਸੀ, ਜਿਹੜੀ ਜ਼ੁਬਾਨ ਆ ਉਹ ਕੀਤੀ ਆ, ਇਹ ਕਦੇ ਵਾਪਸ ਨਹੀਂ ਹੋਣੀ ਕਿ ਜਿਹੜੀ ਗੱਲ ਕਹਿਤੀ ਸੋ ਕਹਿਤੀ।
ਠੀਕ।
ਹੂੰ ਜੀ।
ਧੰਨਵਾਦ ਜੀ। ਅਸੀਂ ਗੱਲਬਾਤ ਕਰ ਰਹੇ ਸੀਗੇ ਜੋ ਲੋਕ ਸਭਾ ਤੋਂ ਆਜ਼ਾਦ ਉਮੀਦਵਾਰ ਇਲੈਕਸ਼ਨ ਲੜੇ ਨੇ ਅਮਰੀਕ ਸਿੰਘ, ਉਹਨਾਂ ਨੇ ਆਪਣਾ ਪੱਖ ਰੱਖਿਆ ਲੋਕਾਂ ਨੂੰ ਕਿਵੇਂ ਵੋਟ ਪਾਉਣੀ ਚਾਹੀਦੀ ਹੈ, ਜਾਗਰੂਕਤਾ ਦੀ ਘਾਟ ਹੈਗੀ ਹੈ, ਐਮਪੀ ਜਿਹੜੇ ਮੈਂਬਰ ਆਫ ਪਾਰਲੀਮੈਂਟ ਹੈ, ਐਮਐਲਏ ਆ, ਉਹਨਾਂ ਦੇ ਕੀ ਕੰਮ ਹੈਗੇ ਆ ਤੇ ਪੰਜਾਬ ਨੂੰ ਕਿਹੜੇ ਕੰਮਾਂ ਦੀ ਲੋੜ ਹੈਗੀ ਹੈ, ਕਿਹੜੀਆਂ ਵੱਡੀਆਂ ਸਮੱਸਿਆਵਾਂ, ਇਹ ਸਾਰੀਆਂ ਤੁਹਾਡੇ ਸਾਹਮਣੇ ਇਹ ਨੌਜਵਾਨ ਨੇ ਰੱਖੀਆਂ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।